ਤੁਸੀਂ ਕੁਦਰਤੀ ਤਰੀਕੇ ਨਾਲ ਇਲਾਜ ਵੀ ਕਰਦੇ ਹੋ ਤਾਂ ਕੁਦਰਤ ਵੀ ਤੁਹਾਡੇ ਨਾਲ ਨਾਲ ਕਿਤੇ ਨਾ ਕਦਮ ਨਾਲ ਕਦਮ ਮਿਲਾ ਕੇ ਚੱਲਦੀ ਹੋ।
ਬਿਲਕੁਲ ਬਿਲਕੁਲ।
ਕਿੰਨਾ ਕੁ ਫਰਕ ਹੈ?
ਮੈਂ 70% ਠੀਕ ਹਾਂ।
70%।
ਜੀ।
ਇਹਨਾਂ ਨੂੰ ਹੋਏ ਵੀ ਹਲੇ 3 ਮਹੀਨੇ ਆ।
3 ਮਹੀਨੇ ਹੋਏ ਮੈਨੂੰ ਆਏ ਨੂੰ।
ਮੈਂ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ।
ਤੁਸੀਂ ਆਪਦੇ ਇਲਾਜ ਆਏ ਜਾਂ ਕਿਸੇ ਦੇ ਨਾਲ?
ਨਹੀਂ, ਮੈਂ ਆਪਣੀ ਆਈ ਲੈਣ।
ਕੀ ਸਮੱਸਿਆ ਹੈ ਤੁਹਾਨੂੰ?
ਮੈਨੂੰ ਸ਼ੂਗਰ ਹੀ ਤੇ ਮੇਰੀਆਂ ਲੱਤਾਂ ਕਾਲੀਆਂ ਹੋ ਗਈਆਂ ਸੀਗੀਆਂ ਇਹ ਸ਼ੂਗਰ ਦੇ ਨਾਲ।
ਡਾਕਟਰ ਨੇ ਕੀ ਕਿਹਾ ਸੀ?
ਮੈਂ ਕਿਸੇ ਨੂੰ ਡਾਕਟਰ ਨੂੰ ਨਹੀਂ ਦਿਖਾਇਆ, ਮੈਂ ਤਾਂ ਇਹਨਾਂ ਦੀ ਐਡ ਦੇਖ ਕੇ ਆਈ ਆ।
ਹਾਂ।
ਤੇ ਹੁਣ ਇਹਨਾਂ ਨੇ ਆ ਮੈਨੂੰ ਦਵਾਈ ਦਿੱਤੀ ਆ ਤੇ ਹੁਣ ਮੈਂ ਖਾਊਂਗੀ। ਕਹਿੰਦੇ ਆ ਕਿ ਤੇ ਮਤਲਬ 2-3 ਮਹੀਨੇ ਖਾਣ ਦੇ ਨਾਲ ਤੁਹਾਨੂੰ ਆਰਾਮ ਆ ਜਾਏਗਾ।
ਉਮਰ ਕੋਈ ਜ਼ਿਆਦਾ ਨਹੀਂ ਹੁੰਦੀ ਹੈਗੀ। ਮੈਂ ਬਹੁਤ ਮਰੀਜ਼ਾਂ ਨਾਲ ਗੱਲ ਵੀ ਕਰਦਾ ਆ, 40, 45 ਸਾਲ, 50 ਸਾਲ। ਇਹ ਸਮੱਸਿਆ ਦਾ ਮੇਨ ਕਾਰਨ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਬਹੁਤ ਅਟੈਂਡ ਕਰਦੇ ਹੋ, ਲੋਕਾਂ ਦੀਆਂ ਗੱਲਾਂ ਸੁਣਦੇ ਹੋ।
ਸਮੱਸਿਆ ਦਾ ਮੇਨ ਕਾਰਨ ਅਸੀਂ ਸਵੇਰ ਤੋਂ ਹੀ ਜ਼ਹਿਰ ਸ਼ੁਰੂ ਕਰਦੇ ਹਾਂ। ਪਹਿਲੀ ਚੀਜ਼ ਅਸੀਂ ਟੁੱਥਬਰੱਸ਼ ਜ਼ਹਿਰ ਹੈਗਾ, ਕੈਮੀਕਲ ਯੁਕਤ ਹੈ। ਬੱਚਿਆਂ ਨੂੰ ਜ਼ਿਆਦਾ ਮਿੱਠਾ ਵਧੀਆ ਦਿੰਦੇ ਆ ਜ਼ਹਿਰ ਉਹ, ਵੱਡਿਆਂ ਨੂੰ ਉਦੋਂ ਵੱਡਾ। ਜਿੰਨੀ ਉਹਦੇ ਵਿੱਚ ਕਲੀਨਤਾ ਜ਼ਿਆਦਾ ਆ, ਜਿੰਨੀ ਝੱਗ ਜ਼ਿਆਦਾ ਆ, ਉਹ ਜ਼ਹਿਰ ਹੈ।
3 ਹਫ਼ਤੇ ਹੋ ਗਏ ਹੁੰਦੇ।
3 ਹਫ਼ਤੇ ਹੋ ਗਏ। ਕਿੰਨੀ ਵਾਰ ਕਾੜਾ ਪੀ ਲਿਆ?
ਮੈਂ ਤੀਜੀ ਤਿੰਨ ਕੁ ਵਾਰੀ ਪੀ ਲਿਆ ਇਹਨਾਂ ਨੇ।
ਤਿੰਨ ਕੁ ਵਾਰ ਪੀ ਲਿਆ।
ਹਾਂਜੀ।
ਜਿਹੜਾ ਉਹ ਸਾਂਝਾ ਜਿਹੜਾ ਤੁਸੀਂ ਉਹ ਖਤਮ।
ਹਾਂਜੀ, ਹੁਣ ਤਾਂ ਪੌੜੀਆਂ ਪੂੜੀਆਂ ਚੜ੍ਹ ਜਾਂਦੇ ਆ, ਕੋਈ ਪ੍ਰੋਬਲਮ ਨਹੀਂ।
ਫੋਨ ਦੇ ਉੱਤੇ ਤੁਸੀਂ ਇੱਕ ਆਰਡਰ ਹੀ ਮਾਰਨਾ, ਪਏ ਪਈ ਉਹ ਖਾ ਲੈਣਾ, ਪਏ ਪਈ ਚੱਲਣਾ।
ਹਾਂ ਬਸ ਉਹ ਸਾਰਾ ਉਹ ਦੇਖੋ, ਆਪਾਂ ਕੋਈ ਜਨਮ ਦਿਨ ਹੁੰਦਾ, ਕੋਈ ਵਿਆਹ ਦਾ ਜਾਂ ਕੋਈ ਐਨੀਵਰਸਰੀ ਮਨਾਉਂਦਾ ਹੈ ਨਾ, ਕੋਈ ਖੁਸ਼ੀ ਦਾ ਹੀ ਤਿਉਹਾਰ ਮਨਾਉਂਦਾ, ਖਵਾਉਣਾ ਜ਼ਹਿਰ ਹੈ।
ਹਾਂ,
ਜੇ ਕੋਈ ਜ਼ਰੂਰਤਮੰਦ ਆ, ਲੋੜਵੰਦ ਆ, ਉਹਦੇ ਲਈ ਅਸੀਂ ਖੜ੍ਹੇ ਆਂਗੇ, ਕਿਸੇ ਨੂੰ ਮੁੜਨ ਨਹੀਂ ਦਿੰਦੇ,
ਕੁਦਰਤ ਉਹਨੇ ਹੀ ਅੱਛਾ, ਕਿਸੇ ਨੂੰ ਮੁੜਨ ਵੀ ਨਹੀਂ ਦਿੰਦੇ।
ਮੁੜਨ ਵੀ ਨਹੀਂ ਦਿੰਦੇ ਹੈ ਨਾ। ਜੇ ਕੋਈ ਕਹੂਗਾ ਵੀ ਮੇਰੇ ਕੋਲੇ ਪੈਸਾ ਹੈ ਹੀ ਨਹੀਂ, ਤਾਂ ਵੀ ਉਹਨੂੰ ਦਵਾਈ ਦੇ ਕੇ ਤਾਂ ਭੇਜਾਂਗੇ ਹੀ ਨਾ ਆਪਾਂ,
ਹਾਂ, ਕਿ ਚੱਲ ਤੂੰ ਠੀਕ ਤਾਂ ਹੋ,
ਠੀਕ ਹੋ ਜਾ। ਆਪਣਾ ਮੇਨ ਮਕਸਦ ਪੈਸਾ ਕਮਾਉਣਾ ਤਾਂ ਹੈ ਹੀ ਨਹੀਂ ਗਾ,
ਇਹ ਮੈਂ ਵੇਖਿਆ ਆ ਬਹੁਤ ਵਾਰ।
ਸਮਝ ਗਏ? ਜੇ ਆਪਾਂ ਕਿਸੇ ਨੂੰ ਕਹਾਂਗੇ ਵੀ ਤੇਰੇ ਕੋਲ ਪੈਸਾ ਨਹੀਂ ਤਾਂ ਦਵਾਈ ਨਹੀਂ ਮਿਲਣੀ ਭਾਈ, ਲੈ ਕੇ ਆ, ਆਪਾਂ ਤਾਂ ਉਹਨੂੰ ਕਹਾਂਗੇ ਵੀ ਤੂੰ ਦਵਾਈ ਖਾ ਲਾ, ਪੈਸੇ ਦੀ ਕੋਈ ਗੱਲ ਨਹੀਂ।
ਨਾੜਾਂ ਹੀ ਬਲੋਕਿੰਗ ਆ।
ਨਾੜਾ ਬਲੌਕ ਨੇ। ਇਹ ਮਤਲਬ ਕਿੱਦਾਂ ਪਤਾ ਲੱਗਿਆ ਤੁਹਾਨੂੰ? ਡਾਕਟਰ ਨੇ ਦੱਸਿਆ?
ਐਂਜੀਓਗ੍ਰਾਫੀ ਕਰਾਈ ਸੀ।
ਅੱਛਾ, ਐਂਜੀਓਗ੍ਰਾਫੀ ਕਰਾਈ ਸੀ ਤੇ ਉਹਦੇ ਵਿੱਚ ਕਿੰਨੇ ਪਰਸੈਂਟ ਦੱਸਿਆ ਨਾੜਾ ਬਲੌਕ?
ਹਾਂਜੀ। 80%।
ਫਿਰ ਉਹ ਡਾਕਟਰਾਂ ਨੇ ਕੀ ਕਿਹਾ?
ਡਾਕਟਰ ਕਹਿੰਦੇ ਦਵਾਈ ਖਾਓ ਫਿਰ ਆਇਓ।
ਹਾਂ
ਅਤੇ ਇਹਨਾਂ ਦੀਆਂ ਵੀਡੀਓ ਪਹਿਲਾਂ ਦੇਖਦੇ ਸੀ ਲੁਧਿਆਣੇ ਜਦੋਂ ਇਹ ਹੁੰਦੇ ਸੀ, ਅਤੇ ਉਹ ਸਾਨੂੰ ਫਿਰ ਇੱਥੇ ਦੀ ਲੱਭ ਗਈ ਵੀਡੀਓ, ਅਤੇ ਇੱਥੇ ਫਿਰ ਲੱਭ ਕੇ ਨੰਬਰ ਗੱਲ ਕੀਤੀ ਤਾਂ ਅੱਜ ਆਏ ਹਾਂ।
ਹਾਂ,
ਇਹ ਕਾੜੇ ਨੇ ਆਪਾਂ ਨੂੰ ਪੂਰਾ ਵਰਲਡ ਦਿਖਾਇਆ। ਪਿੱਛੇ ਜੇ ਤੁਹਾਡੀ ਵੀਡੀਓ 'ਚ ਆਇਆ ਸੀ, ਯੂਕੇ ਤੋਂ ਮੁੰਡਾ ਆਇਆ ਸੀ ਹੈ ਨਾ, ਜਿਹੜਾ ਸਪੈਸ਼ਲ ਆਇਆ ਸੀ ਹੈ ਨਾ।
ਯੂਕੇ ਤੋਂ ਆਇਆ ਸੀ ਸਪੈਸ਼ਲ। ਹਾਂ,
ਅਤੇ ਇੱਦਾਂ ਹੀ ਕਈ ਕੰਟਰੀਆਂ ਤੋਂ ਸਪੈਸ਼ਲ ਕਾੜੇ ਕਰਕੇ ਹੀ ਬੰਦੇ ਆਪਣੇ ਕੋਲੇ ਪਹੁੰਚ ਰਹੇ ਆ ਵੀ ਯਾਰ ਕਾੜਾ ਪੀ ਕੇ ਆਉਣਾ। ਬਾਹਰਲੀਆਂ ਕੰਟਰੀਆਂ ਵਾਲੇ ਇੱਥੇ ਆਪਣੇ ਮਾਂ ਬਾਪ ਨੂੰ ਫੋਨ ਕਰਕੇ ਕਹਿ ਰਹੇ ਆ ਵੀ ਤੁਸੀਂ ਉੱਥੇ ਚਲੇ ਜਾਓ।
ਉਹਦੇ ਕੋਲ ਚੱਲ ਜਾਓ ਭਾਈ, ਬਾਵੇ ਵੈਦ ਕਾੜੇ ਵਾਲੇ ਕੋਲ ਚੱਲ ਜਾਓ।
ਹਾਂ, ਸਮਝ ਗਏ ਨਾ।
ਕਾੜੇ ਵਾਲੇ ਨਾਮ ਤੋਂ ਹੀ ਹੁਣ ਤਾਂ ਮਸ਼ਹੂਰ ਹੋ ਗਏ।
ਉੱਥੋਂ ਹੈਰਾਨਗੀ ਹੁੰਦੀ ਆ ਵੀ ਦੇਖੋ ਬਾਹਰਲੀ ਕੰਟਰੀ 'ਚੋਂ ਬੱਚਾ ਆਪਣੇ ਮਾਂ ਬਾਪ ਨੂੰ ਕਹਿ ਰਿਹਾ ਵੀ ਤੂੰ ਇੱਕ ਵਾਰੀ ਉੱਥੇ ਜਾਇਆ।
ਜਾਇਆ, ਬਿਲਕੁਲ ਜੀ ਬਿਲਕੁਲ।
ਧਰਮਸ਼ਾਲਾ ਹਿਮਾਚਲ।
ਹਿਮਾਚਲ ਤੋਂ ਬੜੀ ਦੂਰੋਂ ਆਏ ਹੋ, ਕੀ ਸਮੱਸਿਆ ਹੈ?
ਮੇਰੇ ਹਸਬੈਂਡ ਨੂੰ ਨਾ ਪਹਿਲੇ ਤਾਂ ਉਹਨਾਂ ਨੂੰ ਅਟੈਕ ਹੋਇਆ ਸੀ ਨਾ, ਅਤੇ ਉਹਨਾਂ ਨੂੰ ਅਪੈਕਸ ਹੋਸਪਿਟਲ 'ਚ ਐਡਮਿਟ ਕਰਵਾਇਆ ਸੀ।
ਹਾਂ। ਹੂੰ।
ਫਿਰ ਉਹਨਾਂ ਇੰਜੈਕਸ਼ਨ ਲਗਾਏ 38-38 ਹਜ਼ਾਰ ਦੇ ਦੋ।
ਹੂੰ।
ਫਿਰ ਉਹ ਜਿਹੜਾ ਸੀ ਉਹ ਕਹਿੰਦੇ ਸੀ ਬਲੈਡ ਨਿਕਲੇਗਾ, ਉਹ ਬਲੈਡ ਨਿਕਲਦਾ ਰਿਹਾ 10-12 ਦਿਨ ਮੂੰਹ 'ਚੋਂ ਨਾ।
ਹੂੰ।
ਫਿਰ ਉਹ ਕਹਿੰਦੇ ਕੁਛ ਫਟ ਜਾਏਗਾ ਅੰਦਰ, ਇਹ ਦਿਮਾਗ 'ਚ, ਦਿਲ 'ਚ। ਉਹ ਇੰਜੈਕਸ਼ਨ ਜਿਹੜੇ ਨਾ ਤੁਸੀਂ ਆਪਣੇ ਉਸ 'ਤੇ ਜ਼ਿੰਮੇਵਾਰੀ 'ਤੇ ਲਗਵਾ ਲਓ, ਡਾਕਟਰ ਕਹਿਣ।
ਹੂੰ।
ਫਿਰ ਅਸੀਂ ਲਗਵਾ ਲਏ, ਉਹਦੇ ਨਾਲ ਮਤਲਬ ਠੀਕ ਤਾਂ ਹੋ ਗਏ। ਉਹ ਜਿਹੜਾ ਹਾਰਟ 'ਚ ਕੋਈ ਕਲੋਟ ਫਸਿਆ ਸੀ ਬਲੈਡ ਦਾ ਨਾ ਉਹ, ਉਸ ਤੋਂ ਬਾਅਦ ਫਿਰ ਉਹ ਸਾਹ ਚੜ੍ਹਨਾ ਸ਼ੁਰੂ ਹੋ ਗਿਆ ਉਹਨਾਂ ਨੂੰ।
ਉਹ ਨਾਲ ਆਏ ਨੇ ਤੁਹਾਡੇ ਹਸਬੈਂਡ?
ਆਏ, ਹਾਂਜੀ, ਉਹ ਬੈਠੇ ਆ, ਉਹ ਲਾਲ ਪੱਗ ਵਾਲੇ।
ਕਿੱਥੇ ਬੈਠੇ ਨੇ? ਅੱਛਾ, ਲਾਲ ਪੱਗ ਵਾਲੇ। ਆਪਾਂ ਆ ਲਿਆ, ਆਪਾਂ ਗੱਲ ਕਰ ਲੈਂਦੇ ਹਾਂ ਉਹਨਾਂ ਨਾਲ ਵੀ। ਹਾਂ ਬਿਲਕੁਲ, ਅਸੀਂ ਅੰਦਰ ਵੀ ਆਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਇਸ ਵਕਤ ਮੈਂ ਦਸੂਹੇ ਦੇ ਪਿੰਡ ਦੇ ਲਾਗੇ ਹੁਸ਼ਿਆਰਪੁਰ ਰੋਡ ਦੇ ਉੱਤੇ ਆ ਤੇ ਉਰੇ ਜਿਹੜੇ ਮਰੀਜ਼ ਜਿਹੜੇ ਨੇ ਬਹੁਤ ਦੂਰੋਂ ਦੂਰੋਂ ਉਰੇ ਪਹੁੰਚਦੇ ਨੇ। ਬਾਪੂ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ। ਹਰਭਜਨ ਸਿੰਘ।
ਕੀ ਸਮੱਸਿਆ? ਤੁਸੀਂ ਆਪਦਾ ਇਲਾਜ ਕਰਾਉਣ ਵਾਸਤੇ ਆਏ ਹੋ?
ਆਪ ਦਾ ਇਲਾਜ ਕਰਾਉਣਾ।
ਕੀ ਕੀ ਦਿੱਕਤ ਆ ਰਹੀ ਹੈ?
ਹਾਰਟ ਦੀ ਪ੍ਰੋਬਲਮ ਜਾਂ ਸਾਹ ਚੜ੍ਹਦਾ।
ਸਾਹ ਚੜ੍ਹਦਾ ਹੈ। ਕਿੰਨੇ ਕੁ ਟਾਈਮ ਤੋਂ ਸਾਹ ਚੜ੍ਹ ਰਿਹਾ?
ਸਾਲ 2 ਸਾਲ ਹੋ ਗਏ।
ਹਾਰਟ ਦੀ ਸਮੱਸਿਆ ਹੈ ਤੁਹਾਨੂੰ, ਇਹ ਗੱਲ ਤੁਹਾਨੂੰ ਡਾਕਟਰ ਨੇ ਦੱਸੀ ਹੈ?
ਹਾਂ, ਮੈਂ ਟੈਸਟ ਕਰਾਏ ਆ, ਬਲੋਕ ਮਾਈ।
ਹਾਂ, ਬਲੋਕੇਜ ਆਈ ਹੈ।
ਹਾਂ।
ਤੇ ਉਹ ਡਾਕਟਰਾਂ ਨੇ ਕੀ ਦੱਸਿਆ ਫਿਰ ਤੁਹਾਨੂੰ?
ਡਾਕਟਰਾਂ ਦੇ ਸਟੈਂਟ ਪਾ ਲਓ।
ਸਟੰਟ ਪਾ ਲਓ। ਤੁਸੀਂ ਸਟੰਟ ਪਵਾਇਆ ਨਹੀਂ ਫਿਰ?
ਨਹੀਂ, ਮੈਂ ਨਹੀਂ।
ਅੱਛਾ, ਫਿਰ ਤੁਸੀਂ ਸਟੰਟ ਨਹੀਂ ਪਵਾਇਆ।
ਨਹੀਂ, ਮੈਂ ਨਹੀਂ ਪਵਾਇਆ।
ਫਿਰ ਉਰੇ ਪਹਿਲੀ ਵਾਰ ਆਏ ਹੋ?
ਦੂਸਰੀ ਵਾਰੀ ਆਇਆ।
ਦੂਸਰੀ ਵਾਰ ਆਏ ਹੋ। ਜਦੋਂ ਪਹਿਲੀ ਵਾਰ ਆਏ ਸੀ ਤਾਂ ਕਿੰਨਾ ਕੁ ਫਰਕ ਸੀ ਤੇ ਦੂਜੀ ਵਾਰ ਹੁਣ ਆਏ ਹੋ ਤਾਂ ਕਿੰਨਾ ਕੁ ਫਰਕ ਦੇਖਦੇ ਹੋ ਆਪਣੇ ਆਪ 'ਚ?
ਰੁਪਈਏ 4 ਆਨੇ ਫਰਕ।
ਰੁਪਈਏ ਚਾਰ ਆਨੇ ਹੈ, ਯਾਨੀ ਮੋੜ ਪੈ ਰਿਹਾ, ਤਾਂ ਹੀ ਦੂਜੀ ਵਾਰ ਪਹੁੰਚੇ ਹੋ।
ਹਾਂ ਹਾਂ। ਜਿਹੜਾ ਸਾਹ ਚੜ੍ਹਦਾ ਉਹ ਥੋੜ੍ਹਾ ਅੱਗੇ ਨੂੰ ਘੱਟ।
ਉਹ ਘੱਟ ਗਿਆ ਹੁਣ? ਪਹਿਲਾਂ ਤਾਂ ਇੱਕ ਥੋੜ੍ਹਾ ਜਿਹਾ ਘੱਟ ਗਿਆ, ਥੋੜ੍ਹਾ ਜਿਹਾ ਚਲੋ ਘੱਟ ਗਿਆ, ਪਰ ਜਿਹੜਾ ਕਦਮ ਵੱਟਣ ਵੇਲੇ ਹੁਣ ਦੋ ਕਦਮ ਵੱਟ ਹੋ ਜਾਂਦੇ ਨੇ, ਪਹਿਲਾਂ ਇੱਕ ਵੀ ਨਹੀਂ ਵੱਟ ਹੁੰਦਾ ਸੀ।
ਹਾਂ, ਥੋੜ੍ਹਾ ਘੱਟ, ਥੋੜ੍ਹਾ ਘੱਟ। ਹਾਂ, ਹਾਂਜੀ। ਹਾਂਜੀ।
ਬਿਲਕੁਲ।
ਠੀਕ।
ਤੇ ਆਪਾਂ ਅੱਗੇ ਵੀ ਗੱਲਬਾਤ ਕਰ ਲੈਂਦੇ ਹਾਂ। ਇਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ।
ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ।
ਤੁਸੀਂ ਆਪਦੇ ਇਲਾਜ ਆਏ ਹੋ ਜਾਂ ਕਿਸੇ ਦੇ ਨਾਲ?
ਨਹੀਂ, ਮੈਂ ਆਪਣੀ ਆਈ ਲੈਣ।
ਕੀ ਸਮੱਸਿਆ ਹੈ ਤੁਹਾਨੂੰ?
ਮੈਨੂੰ ਸ਼ੂਗਰ ਹੀ ਤੇ ਮੇਰੀਆਂ ਲੱਤਾਂ ਕਾਲੀਆਂ ਹੋ ਗਈਆਂ ਸੀਗੀਆਂ, ਇਹ ਸ਼ੂਗਰ ਦੇ ਨਾਲ ਇਹ ਚੀਜ਼ਾਂ ਕਾਲੀਆਂ ਹੋ ਗਈਆਂ ਸੀ।
ਅੱਛਾ, ਹਾਂ, ਜਿਵੇਂ ਆਹ ਲੱਤਾਂ ਕਾਲੀਆਂ ਹੋਈਆਂ ਹੋਈਆਂ ਨੇ ਆਹ?
ਹਾਂਜੀ।
ਇਹ ਕਾਲੀਆਂ ਹੋ ਗਈਆਂ ਸੀਗੀਆਂ?
ਹਾਂਜੀ, ਕਾਲੀਆਂ ਹੋ ਗਈਆਂ।
ਕੀ ਕੀ ਡਾਕਟਰ ਨੇ ਕੀ ਕਿਹਾ ਸੀ?
ਮੈਂ ਕਿਸੇ ਨੂੰ ਡਾਕਟਰ ਨੂੰ ਨਹੀਂ ਦਿਖਾਇਆ, ਮੈਂ ਤਾਂ ਇਹਨਾਂ ਦੀ ਐਡ ਦੇਖ ਕੇ ਆਈ ਹਾਂ।
ਹਾਂ।
ਤੇ ਹੁਣ ਇਹਨਾਂ ਨੇ ਆ ਮੈਨੂੰ ਦਵਾਈ ਦਿੱਤੀ ਆ ਤੇ ਹੁਣ ਮੈਂ ਖਾਊਂਗੀ।
ਹੂੰ।
ਕਹਿੰਦੇ ਆ ਕਿ ਤੇ ਮਤਲਬ 2-3 ਮਹੀਨੇ ਖਾਣ ਦੇ ਨਾਲ ਤੁਹਾਨੂੰ ਆਰਾਮ ਆ ਜਾਏਗਾ।
ਅੱਛਾ, ਤੁਸੀਂ ਪਹਿਲੀ ਵਾਰ ਆਏ ਹੋ?
ਮੈਂ ਪਹਿਲੀ ਵਾਰੀ ਆਈ, ਐਡ ਦੇਖ ਕੇ ਆਈ।
ਅੱਛਾ।
ਹਾਂਜੀ।
ਬਿਲਕੁਲ, ਆਪਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਤੇ ਆਪਾਂ ਅੱਗੇ ਗੱਲਬਾਤ ਵੀ ਜਿਹੜੀ ਆ ਉਹ ਸ਼ੁਰੂ ਕਰਦੇ ਹਾਂ, ਬਾਪੂ ਜੀ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ, ਨਰਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਅੰਮ੍ਰਿਤਸਰ ਜੀ।
ਅੰਮ੍ਰਿਤਸਰ ਜ਼ਿਲ੍ਹੇ ਤੋਂ।
ਹਾਂਜੀ।
ਤੇ ਕਿਵੇਂ ਸਮੱਸਿਆ ਪਹੁੰਚੀ ਉਰੇ?
ਸਮੱਸਿਆ ਹੈ ਅਟੈਕ ਦੀ।
ਅੱਛਾ, ਅਟੈਕ ਆਇਆ ਸੀ ਤੁਹਾਨੂੰ?
ਹਾਂ।
ਕਦੋਂ?
ਇਹ 6 ਜੂਨ ਨੂੰ।
6 ਜੂਨ ਤਾਂ ਹਾਂ, ਮਤਲਬ 2 ਮਹੀਨੇ ਪਹਿਲਾਂ ਦੀ ਗੱਲ ਹੈ।
ਹਾਂ ਹਾਂ।
ਅੱਛਾ, 2 ਮਹੀਨੇ ਪਹਿਲਾਂ ਤੁਹਾਨੂੰ ਅਟੈਕ ਆਇਆ ਸੀ।
ਹਾਂ।
ਫਿਰ ਕੀ ਸੀ ਡਾਕਟਰ ਨੇ ਸਮੱਸਿਆ ਕੀ ਦੱਸੀ?
ਫਿਰ ਉਹਨਾਂ ਨੇ ਆਖਿਆ ਸਟੰਟ ਪੈਣਾ।
ਸਟੰਟ ਪੈਣਾ?
ਹਾਂ।
ਫਿਰ ਤੁਸੀਂ ਪਵਾਇਆ?
ਨਾ।
ਕਿਉਂ?
ਫਿਰ ਬੇਟੀਆਂ ਦੀਆਂ ਵੀ ਨਹੀਂ ਪਾਉਣਾ ਨਹੀਂ ਗਾ, ਅਸੀਂ ਇੱਦਾਂ ਹੀ ਆਰਾਮ ਲੈਣਾ। ਅਤੇ ਫਿਰ ਦਵਾਈ ਚੱਲਦੀ ਰਹੀ। ਅਸੀਂ ਜਲੰਧਰ ਵੀ ਵਿਖਾਇਆ ਫਿਰ।
ਹਾਂ
ਜਲੰਧਰ ਵਾਲਿਆਂ ਵੀ ਆਖਿਆ ਸਟੈਂਟ ਪੈਣਾ। ਅਸੀਂ ਆਖਿਆ ਕੋਈ ਗੱਲ ਨਹੀਂ, ਤੁਸੀਂ ਦਵਾਈ ਦਵੂਈ ਕਰੋ ਸਾਡੀ। ਮੁੜ ਕੇ ਇਹਨਾਂ ਦੀ ਕਲੀਨਿਕ ਦਾ ਪੜ੍ਹਿਆ, ਐਡ ਆਈ ਮੋਬਾਇਲ 'ਤੇ।
ਹਾਂ।
ਫਿਰ ਉਹ ਇਹਨਾਂ ਨਾਲ ਗੱਲ ਕੀਤੀ, ਇਹਨਾਂ ਆਖਿਆ ਵੀ ਜ਼ਰੂਰ ਹਟੋ।
ਇਹਨਾਂ ਨੇ ਕਦੋਂ ਪਹੁੰਚ ਕੀਤੀ ਉਰੇ?
ਇਹਨਾਂ ਨੇ 26 ਨੂੰ, 26 ਜੂਨ, 26 ਨੂੰ।
26 ਜੂਨ ਨੂੰ, ਯਾਨੀ 20 ਦਿਨ ਬਾਅਦ ਉਰੇ ਪਹੁੰਚ ਗਏ।
ਹਾਂ, ਉਹ ਲੁਧਿਆਣੇ ਗਏ।
ਦਿਮਾਗ 'ਚ ਡਾਊਟ ਨਹੀਂ ਆਇਆ ਕਿ ਯਾਰ ਡਾਕਟਰ ਦਾ ਸਟੰਟ ਨੂੰ ਕਹਿੰਦੇ ਨੇ, ਮੈਂ ਉਰੇ ਜਾ ਕੇ ਪਤਾ ਨਹੀਂ ਇਲਾਜ ਮਿਲੂ ਜਾਂ ਨਹੀਂ ਮਿਲੂ?
ਉਹ ਅਸੀਂ ਭਰੋਸਾ ਹੀ ਮਾਲਕ 'ਤੇ ਰੱਖਿਆ ਸੀ, ਜੋ ਕਰੂਗਾ ਉਹ ਕਰੂਗਾ, ਜੇ ਰੱਖਣਾ ਤਾਂ ਰੱਖ ਲੈਣਾ, ਨਹੀਂ ਰੱਖਣਾ ਤਾਂ ਨਾ ਸਹੀ।
ਹੂੰ।
ਹਾਂ, ਭਰੋਸਾ ਰੱਖੋ, ਮਾਲਕ ਸਭ ਕੁਝ ਕਰਦਾ। ਹਾਂ, ਹਾਂਜੀ।
ਤੇ ਇਹ ਇੱਕ ਗੱਲ ਮੈਨੂੰ ਇਹ ਗੱਲ ਦੱਸੋ ਕਿ ਹੁਣ ਜਿਵੇਂ ਤੁਸੀਂ ਸਟੰਟ ਪਵਾਇਆ ਨਹੀਂ ਫਿਰ ਤੁਸੀਂ ਤੇ ਉਰੇ ਆ ਕੇ ਜੇ ਕਿੰਨੀ ਵੀ ਵਾਰ ਉਰੇ ਆਹ ਪੀਣ ਆਏ ਹੋ ਕਾੜਾ ਤੁਸੀਂ?
ਤੀਜੀ ਵਾਰ ਹੋ ਗਿਆ।
ਤੀਜੀ ਵਾਰ ਆਏ ਹੋ।
ਹਾਂ, ਫਰਕ ਆ।
ਕਿੰਨਾ ਕੁ ਫਰਕ ਲੱਗਦਾ? ਲੱਗਦਾ ਫਰਕ ਕਿੰਨਾ ਕੁ?
ਹਾਂ, ਜਿਹੜਾ ਸਾਹ, ਹਾਂਜੀ, 100 ਚੋਂ ਜੇ ਚਲੋ ਜ਼ਿਆਦਾ ਨਹੀਂ ਤਾਂ 70 'ਤੇ ਹੈਗੀ ਆ।
ਜੇ 100 ਦੇ ਵਿੱਚੋਂ ਮੰਨ ਲਓ, 100 ਚੋਂ ਕਿੰਨੇ ਪਰਸੈਂਟ? 70% ਫਰਕ ਵੀ ਹੈਗਾ।
ਹਾਂ।
ਕਿਤੇ ਸਟੰਟ ਪੈ ਜਾਣਾ ਸੀ।
ਨਾ ਆਂਹਦੇ ਬਲੋਗਿੰਗ ਕਰਨੀ ਆ, ਉਹ ਫਲਾਣਾ। ਅਸੀਂ ਆਖਿਆ ਕੋਈ ਨਹੀਂ, ਬਲੋਗਿੰਗ ਖੋਲ੍ਹ ਦੇਣਗੇ।
ਹਾਂ ਹੂੰ।
ਹਾਂਜੀ, ਇਹ ਕਰਦੇ ਰਹੇ।
ਅਰੇ ਵਾਹ, ਬਿਲਕੁਲ, ਬਹੁਤ ਬਹੁਤ ਨਹੀਂ, ਬਿਲਕੁਲ ਤੁਸੀਂ ਦੇਖ, ਹਾਂ ਭਰੋਸਾ ਹੈ।
ਹਾਂਜੀ, ਕਿਰਪਾ ਮਾਲਕ ਨੇ ਕਿਰਪਾ ਜੀ। ਭਰੋਸਾ ਚਾਹੀਦਾ, ਭਰੋਸਾ ਚਾਹੀਦਾ, ਭਰੋਸਾ ਰੱਖੋ, ਸਾਰਾ ਕੰਮ ਕਰਦਾ।
ਆਪਾਂ ਹੋਰਾਂ ਨਾਲ ਵੀ ਜਿਹੜੀ ਆ ਗੱਲਬਾਤ ਕਰ ਲੈਂਦੇ, ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਨਾਮ ਸੁਨੀਲ ਹੈ ਜੀ ਮੇਰਾ।
ਕੀ ਸਮੱਸਿਆ ਲੈ ਕੇ ਪਹੁੰਚੇ ਜੀ?
ਭਾਜੀ ਲੱਤਾਂ ਦੇ ਵਿੱਚ ਬਲੋਕੇਜ ਸੀਗੀ।
ਲੱਤਾਂ ਦੇ ਵਿੱਚ ਬਲੌਕੇਜ ਸੀ?
ਹਾਂਜੀ ਹਾਂਜੀ ਹਾਂਜੀ।
ਇਹ ਮੈਨੂੰ ਦਿਖਾਇਓ, ਦਿਖਾਇਓ, ਲੱਤਾਂ ਦਿਖਾਇਓ।
ਪਹਿਲਾਂ ਬਿਲਕੁਲ ਬਲੈਕ ਬਲੈਕ ਸੀਗੀਆਂ ਨੇ ਨਾ ਜੀ, ਇਹ ਚੀਜ਼ ਬਿਲਕੁਲ ਬਲੈਕ ਸੀਗੀ।
ਹਾਂ। ਅੱਛਾ, ਇਹ ਆ ਬਿਲਕੁਲ ਬਲੈਕ ਹੋਈ ਹੋਈ ਸੀਗੀ ਇਹ?
ਹਾਂਜੀ, ਇਹ ਪੈਰ ਵੀ ਬਲੈਕ ਸੀਗਾ ਪੂਰਾ, ਜਿੱਦਾਂ ਹੁਣ ਇਹ ਥੋੜ੍ਹਾ ਥੋੜ੍ਹਾ ਰਹਿ ਗਿਆ ਇਹ ਥੋੜ੍ਹਾ।
ਹਾਂ। ਅੱਛਾ, ਜਿਹੜੇ ਆ ਦਾਗ ਜਿਹੇ ਰਹਿ ਗਏ ਹੁਣ ਥੋੜੇ ਥੋੜੇ ਥੋੜੇ,
ਹਾਂਜੀ ਹਾਂਜੀ। ਬਾਕੀ ਪਹਿਲਾਂ ਤਾਂ ਬਿਲਕੁਲ ਇੱਦਾਂ ਬਲੈਕ ਸੀਗਾ, ਹੋ ਗਿਆ।
ਜਮੀ ਕਾਲੇ ਰੰਗ ਦੇ ਪੈਰ ਹੋ ਗਏ ਸੀ, ਲੱਤਾਂ ਵੀ ਕਾਲੀਆਂ ਹੋ ਗਈਆਂ।
ਹਾਂਜੀ, ਇੱਦਾਂ ਦੀਆਂ ਹੋ ਗਏ ਸੀਗੇ, ਇੱਦਾਂ ਦੇ।
ਅੱਛਾ, ਇਦਾਂ ਦੀਆਂ, ਜਿਵੇਂ ਗਲਦਾ ਜਿਹਾ ਪਿਆ ਹੁੰਦਾ ਮਾਸ।
ਹਾਂਜੀ ਹਾਂਜੀ ਹਾਂਜੀ। ਇਹ ਚੀਜ਼ ਸੀਗੀ ਇੱਦਾਂ ਨਾ, ਜਿੱਦਾਂ ਬਿਲਕੁਲ ਇੱਦਾਂ ਕਾਲੇ ਕਾਲੇ ਸੀਗੇ, ਹੁਣ ਇਹ ਸਾਫ਼ ਹੋ ਗਏ, ਵਿੱਚ ਸਾਫ਼ ਹੈ ਇੱਦਾਂ ਸੀ।
ਹਾਂ।
ਪਹਿਲੇ ਕਾਲਾ ਸੀਗਾ, ਪਹਿਲਾਂ ਇਹ ਨਸਾਂ ਇੱਦਾਂ ਫੁੱਲ ਜਾਂਦੀਆਂ ਸੀਗੀਆਂ।
ਅੱਛਾ, ਨਸਾਂ ਫੁੱਲੇ ਜਾਂਦੀ ਸੀ ਕਿ ਬਲੱਡ ਜਾ ਨਹੀਂ ਰਿਹਾ।
ਹਾਂਜੀ ਹਾਂਜੀ, ਹੁਣ ਇਹ ਨਰਮ ਹੈ ਜਿੱਦਾਂ।
ਹੁਣ ਨਰਮ ਨੇ।
ਹਾਂਜੀ, ਪਹਿਲਾਂ ਬਿਲਕੁਲ ਇਹਦਾ ਹਾਰਡ ਹਾਰਡ ਸੀਗੀ।
ਇਹ ਕਦੋਂ ਤੋਂ ਸਮੱਸਿਆ ਸੀ ਤੁਹਾਨੂੰ?
ਭਾਜੀ ਮੈਂ ਇੱਥੇ ਆਇਆ ਛੇਵੀਂ ਵਾਰ ਆਇਆ ਹੁਣ।
ਛੇਵੀਂ ਵਾਰ।
ਹਾਂਜੀ ਹਾਂਜੀ, ਛੇਵੀਂ ਵਾਰ ਆਇਆ।
ਤੇ ਮਤਲਬ ਮੈਨੂੰ ਇੱਕ ਗੱਲ ਦੱਸੋ ਤੁਸੀਂ, ਇਹ ਸਮੱਸਿਆ ਕਦੋਂ ਤੋਂ ਲੈ ਕੇ ਚੱਲ ਰਹੀ ਸੀ ਤੁਸੀਂ ਨਾਲ ਆਪਣੇ?
ਭਾਜੀ ਮੈਨੂੰ ਸ਼ੂਗਰ ਵੀ ਸੀਗੀ ਨਾ ਪਹਿਲਾਂ, ਹੁਣ ਸ਼ੂਗਰ ਵੀ ਕੰਟਰੋਲ ਹੈ ਅਤੇ ਇਹ ਵੀ ਠੀਕ ਹੋ ਗਿਆ।
ਹਾਂ। ਇਹ ਵੀ ਠੀਕ ਹੋ ਗਿਆ, ਸ਼ੂਗਰ ਵੀ ਕੰਟਰੋਲ ਹੋ ਗਈ, ਦੋਨੇ ਚੀਜ਼ਾਂ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ, ਪਹਿਲੇ 400 ਸੀਗੀ ਸ਼ੂਗਰ, ਹੁਣ 125, 130।
400 ਸੀ ਤੁਹਾਡੀ ਸ਼ੂਗਰ ਤੇ ਹੁਣ ਕਿੰਨੀ ਆ?
ਹਾਂਜੀ, ਹੁਣ 120, 125, ਰੋਟੀ ਖਾ ਕੇ 150।
ਤੇ ਮੈਨੂੰ ਇੱਕ ਗੱਲ ਦੱਸੋ, ਡਾਕਟਰਾਂ ਨੇ ਕੀ ਕਿਹਾ ਸੀਗਾ ਕਿ ਤੁਹਾਨੂੰ ਕਿ ਇਹ ਕਾਲੀਆਂ ਲੱਤਾਂ ਕਾਹਤੇ ਹੋ ਰਹੀਆਂ ਨੇ?
ਭਾਜੀ, ਬਲੋਕੇਜ ਕਰਕੇ ਕਹਿੰਦੇ ਸੀਗੇ ਕਿ ਬਲੋਕੇਜ ਕਰਕੇ ਹੁੰਦਾ ਪਿਆ।
ਫਿਰ ਉਹਨਾਂ ਨੇ ਕੀ ਕਿਹਾ ਸੀਗਾ ਕਿ ਕਿਵੇਂ ਖੁੱਲੂਗੀ ਬਲੋਕੇਜ?
ਉਹਨਾਂ ਨੇ ਤਾਂ ਆਪਰੇਸ਼ਨ ਹੀ ਦੱਸਿਆ ਜੀ, PGI 32 'ਚ।
ਆਪਰੇਸ਼ਨ ਮਤਲਬ ਕੀ, ਲੱਤਾਂ ਵੱਢ ਦੋ?
ਨਹੀਂ, ਆਪਰੇਸ਼ਨ ਕਰਨਾ ਸੀਗਾ ਉਹਨਾਂ ਨੇ, ਸ਼ਾਇਦ ਸਟੰਟ ਪਾਣੇ ਸੀਗੇ ਜਾਂ ਕੁਛ ਕਰਨਾ ਸੀਗਾ, ਆਪਰੇਸ਼ਨ ਕਰਨਾ ਸੀਗਾ ਬਈ। ਉਹਦੇ ਕਰਕੇ ਕਹਿੰਦੇ ਆਪਰੇਸ਼ਨ ਕਰਨਾ ਪੈਣਾ ਦੋਨਾਂ ਲੱਤਾਂ ਦਾ ਹੀ, ਜਿੱਦਾਂ ਨਾ ਦੋਨਾਂ ਲੱਤਾਂ ਦਾ ਆਪਰੇਸ਼ਨ ਹੋਣਾ ਕਹਿੰਦੇ, ਤਾਂ ਜਾ ਕੇ ਸੈੱਟ ਹੋਣਾ।
ਤਾਂ ਕਿਤੇ ਜਾ ਕੇ ਸੈੱਟ ਹੋਣਾ, ਕਿਤੇ ਆਪਰੇਸ਼ਨ ਕਰਾਉਣਾ ਪੈਣਾ ਸੀ।
ਹਾਂਜੀ।
ਉਰੇ ਤੁਸੀਂ 6ਵੀਂ ਵਾਰ ਆਏ ਹੋ ਤੇ ਤੁਹਾਨੂੰ ਕਿੰਨੇ ਮਹੀਨੇ ਹੋ ਗਏ ਉਰੇ ਆਉਂਦੇ ਨੂੰ?
ਭਾਜੀ, 3 ਕੁ ਮਹੀਨੇ ਦਾ ਹੋ ਹੀ ਗਏ।
ਅੱਛਾ, 3 ਕੁ ਮਹੀਨੇ ਹੋ ਗਏ ਤੁਹਾਨੂੰ।
ਹਾਂਜੀ।
3 ਮਹੀਨੇ ਦੇ ਵਿੱਚ ਇਹ ਅਸਰ ਦੇ ਗਿਆ।
ਹਾਂਜੀ, ਹੁਣ ਤਾਂ ਬਿਲਕੁਲ ਬਲਕਿ ਸਾਫ਼ ਹੋਣ ਲੱਗ ਪਿਆ, ਪਹਿਲਾਂ ਤਾਂ ਬਿਲਕੁਲ ਕਾਲੀ ਸੀਗੀ ਇਹ ਜਿੱਦਾਂ
ਪਹਿਲਾਂ ਜਿਵੇਂ ਆਹ ਨਾੜ ਜਿਵੇਂ ਜਾ ਰਹੀ ਹੈ।
ਹਾਂਜੀ, ਇਹ ਚੀਜ਼ ਬਿਲਕੁਲ ਬਲੈਕ ਸੀਗੀ ਔਰ ਇੱਦਾਂ ਫੁੱਲ ਜਾਂਦੀਆਂ ਸੀਗੀਆਂ।
ਓਕੇ। ਅੱਛਾ, ਫੁੱਲ ਵੀ ਜਾਂਦੀਆਂ ਸੀਗੀਆਂ।
ਹਾਂਜੀ, ਫਿਰ ਦਰਦ ਬਹੁਤ ਹੋਣੀ, ਪੈਰ ਸੁੱਜਣੇ, ਏਡੇ ਏਡੇ ਹੋ ਜਾਣੇ ਪੈਰ।
ਹਾਂ,
ਹੁਣ ਪੈਰ ਵੀ ਨਹੀਂ ਸੁੱਜਦੇ, ਉੱਦਾਂ ਵੀ ਕੋਈ ਦਰਦ ਦੁਰਦ ਨਹੀਂ ਹੈ।
ਹੁਣ ਕੋਈ ਸਮੱਸਿਆ ਨਹੀਂ?
ਨਹੀਂ, ਹੁਣ ਹੈ ਨਹੀਂ, ਇੰਨੀ ਨਹੀਂ ਹੈ, ਬਲਕਿ ਜਿੱਦਾਂ ਪਹਿਲਾਂ ਦਰਦ ਹੁੰਦੀ ਸੀਗੇ, ਪੈਰ ਸੁੱਜ ਜਾਣੇ।
ਹਾਂ ਹਾਂ, ਹੁਣ ਤਾਂ ਨਹੀਂ ਦਰਦ ਤਾਂ ਨਹੀਂ ਹੁੰਦਾ ਹੁਣ?
ਨਹੀਂ, ਨਾ ਦਰਦ ਹੈ ਨਾ ਸੁੱਜਦੇ।
ਯਾਨੀ 3 ਮਹੀਨੇ ਦੇ ਵਿੱਚ ਤੁਹਾਨੂੰ ਇਹ
ਹੁਣ ਕੰਮ ਕੁੰਮ ਵਧੀਆ ਕਰਦਾ, ਪਹਿਲੇ ਕੰਮ ਨਹੀਂ ਹੁੰਦਾ ਸੀਗਾ, ਜੇ ਬੈਠਣਾ ਤਾਂ ਬਹੁਤੀ ਦੇਰ ਬੈਠ ਨਹੀਂ ਹੋਣਾ। ਹੁਣ ਇਹ ਹੈ ਕਿ ਬੈਠਿਆ ਵੀ ਜਾਂਦਾ, ਕੰਮ ਵੀ ਕਰਿਆ ਜਾਂਦਾ।
ਯਾਨੀ ਇਹ ਸਮੱਸਿਆ ਜਿੱਥੇ ਆਪਰੇਸ਼ਨ ਸੀਗਾ ਕਿ ਆਪਰੇਟ ਕਰਨਾ ਹੈ, ਉੱਥੇ ਤੁਹਾਨੂੰ 3 ਮਹੀਨੇ ਚ ਆਰਾਮ ਆ ਗਿਆ।
ਹਾਂਜੀ। ਹਾਂਜੀ, 3 ਮਹੀਨੇ 'ਚ ਬਹੁਤ ਫਰਕ ਹੈ ਜੀ।
ਬਿਲਕੁਲ, ਤੁਸੀਂ ਵੇਖ ਵੀ ਸਕਦੇ ਹੋ।
ਬੋਲਣੇ ਮਤਲਬ 80% ਫਰਕ ਹੈਗਾ ਜੀ।
80% ਹੈ। ਹੁਣ ਹੋਰ ਇਹਨਾਂ ਨੇ ਕਿੰਨਾ ਕਿਹਾ, ਕਿੰਨੀ ਵਾਰੀ ਆਉਣਾ?
ਉਹ ਇਹ ਤਾਂ ਕਹਿੰਦੇ 2 ਕੁ ਮਹੀਨੇ ਖਾ ਲਓ ਦਵਾਈ, ਬਸ ਹੋ ਜੂ ਠੀਕ।
ਬਸ 2 ਮਹੀਨੇ ਹੋਰ ਖਾ ਲਓ, ਗੱਲ ਮੁੱਕੂ।
ਹਾਂਜੀ। ਹਾਂਜੀ, ਪਹਿਲਾਂ ਤਾਂ ਬਹੁਤ ਪਰੇਸ਼ਾਨ ਰਿਹਾ ਮੈਂ, ਪੈਰ ਸੁੱਜ ਜਾਣੇ, ਬਹੁਤ ਬੁਰਾ ਹਾਲ ਸੀਗਾ।
ਹਾਂ,
ਹੁਣ ਤਾਂ ਪੈਰ ਵੀ ਨਹੀਂ ਸੁੱਜਦੇ, ਜਿੱਦਾਂ 12 ਘੰਟੇ ਡਿਊਟੀ ਕਰਦੇ ਹਾਂ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਮਸ਼ੀਨ ਚਲਾਉਂਦਾ, ਐਕਸਾਵੇਟਰ ਆਪਰੇਟਰ ਹੈ।
ਅੱਛਾ, ਫਿਰ ਤਾਂ ਖੜ ਖੜ ਕੇ ਕੰਮ ਕਰਨਾ ਪੈਂਦਾ ਹੋਊ ਖਾਸਾ ਟਾਈਮ।
ਨਾ, ਬੈਠ ਕੇ ਹੀ ਇਹ ਹੈ ਭਾਜੀ, ਪਰ ਬੈਠਣਾ ਵੀ ਕਿਹੜਾ ਸੌਖਾ ਹੈ। ਬੈਠਣਾ ਤਾਂ ਪੂਰੇ ਪੈਰ ਸੁੱਜ ਜਾਣੇ, ਐਡੇ ਐਡੇ ਹੋ ਜਾਣੇ ਪੈਰ ਸਵੇਰ ਨੂੰ, ਇੱਦਾਂ ਹੁੰਦਾ ਸੀਗਾ।
ਹੁਣ ਇਹ ਠੀਕ ਹੋ ਗਿਆ,
ਹੁਣ ਠੀਕ ਹੈ, ਹੁਣ ਕੋਈ ਦਿੱਕਤ ਨਹੀਂ ਹੈ, ਹੁਣ ਚਾਹੇ 24 ਘੰਟੇ ਬੈਠਾ ਰਹਾਂ, ਕੋਈ ਦਿੱਕਤ ਹੀ ਨਹੀਂ, ਨਾ ਕੋਈ ਦਰਦ ਨਾ ਕੋਈ ਕੁਛ, ਹੁਣ ਠੀਕ ਹੈ।
ਕੋਈ ਪਰਵਾਹ ਨਹੀਂ। ਬਿਲਕੁਲ, ਹੁਣ ਤੁਸੀਂ ਦੇਖ ਵੀ ਸਕਦੇ ਹੋ ਕਿ ਬਾਈ ਨੇ 3 ਮਹੀਨੇ ਜਿਹੜੀ ਹੈ ਮੈਡੀਸਨ ਖਾਈ ਹੈ ਤੇ ਉਸ ਤੋਂ ਬਾਅਦ ਜਿਹੜਾ ਇਹ ਲੱਤਾਂ ਜਿਹੜੀਆਂ ਬਿਲਕੁਲ ਕਾਲੀਆਂ ਸੀਗੀਆਂ, ਜਿੱਥੇ ਇਹ ਤੇ ਕਹਿ ਦਿੱਤਾ ਗਿਆ ਸੀ ਕਿ ਭਾਈ ਆਪਰੇਟ ਹੀ ਕਰਾਉਣਾ ਪੈਣਾ ਆ, ਹੁਣ ਤੁਸੀਂ ਆਹ ਦੇਖ ਸਕਦੇ ਹੋ ਇਹ ਨਾੜਾਂ ਫੁੱਲ ਜਾਂਦੀਆਂ ਸੀਗੀਆਂ ਪੂਰੀਆਂ, ਪੈਰ ਵੀ ਜਿਹੜੇ ਨੇ ਉਹ ਸੁੱਜ ਜਾਂਦੇ ਸੀ, ਤੇ ਉਹ ਹੁਣ 3 ਮਹੀਨੇ ਦੇ ਅੰਦਰ ਯਾਨੀ ਬਿਲਕੁਲ ਲਗਭਗ ਕਹਿ ਸਕਦੇ ਹਾਂ ਕਿ 80% ਤੱਕ ਇਹ ਠੀਕ ਹੋ ਚੁੱਕੀਆਂ ਨੇ ਇਸ ਵਕਤ। ਜਿਵੇਂ ਆਪਾਂ ਹੋਰਾਂ ਨਾਲ ਵੀ ਆਪਾਂ ਜਿਹੜੀ ਆ ਗੱਲਬਾਤ ਜ਼ਰੂਰ ਕਰਦੇ ਹਾਂ ਲੋਕਾਂ ਨਾਲ, ਜਿਵੇਂ ਉਹ ਬਾਈ ਜੀ ਬੈਠੇ ਨੇ, ਇਹਨਾਂ ਨਾਲ ਗੱਲ ਕਰ ਰਹੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਲਾਲ ਸਿੰਘ ਭੱਟੀ, ਸ੍ਰੀ ਹਰਗੋਬਿੰਦਪੁਰ ਤੋਂ।
ਹਾਂਜੀ,
ਸ੍ਰੀ ਹਰਗੋਬਿੰਦਪੁਰ ਤੋਂ।
ਕੀ ਸਮੱਸਿਆ ਲੈ ਕੇ ਪਹੁੰਚੇ ਹੋ, ਜਾਂ ਕਿਸੇ ਦੇ ਨਾਲ ਆਏ ਹੋ ਜਾਂ ਤੁਸੀਂ ਆਪਦੀ ਹੋ?
ਨਾੜਾਂ ਹੀ ਬਲੋਕਿੰਗ ਆ।
ਨਾੜਾ ਬਲੌਕ ਨੇ। ਇਹ ਮਤਲਬ ਕਿੱਦਾਂ ਪਤਾ ਲੱਗਿਆ ਤੁਹਾਨੂੰ? ਡਾਕਟਰ ਨੇ ਦੱਸਿਆ?
ਐਂਜੀਓਗ੍ਰਾਫੀ ਕਰਾਈ ਸੀ।
ਅੱਛਾ, ਐਂਜੀਓਗ੍ਰਾਫੀ ਕਰਾਈ ਸੀ।
ਹਾਂਜੀ।
ਤੇ ਉਹਦੇ ਵਿੱਚ ਕਿੰਨੇ ਪਰਸੈਂਟ ਦੱਸਿਆ ਨਾਲ ਆਪਣਾ?
80%।
ਫਿਰ ਉਹ ਡਾਕਟਰਾਂ ਨੇ ਕੀ ਕਿਹਾ?
ਡਾਕਟਰ ਕਹਿੰਦੇ ਦਵਾਈ ਖਾਓ ਫਿਰ ਆਇਓ।
ਹਾਂ
ਤੇ ਇਹਨਾਂ ਦੀਆਂ ਵੀਡੀਓ ਪਹਿਲਾਂ ਦੇਖਦੇ ਸੀ ਲੁਧਿਆਣੇ ਜਦੋਂ ਇਹ ਹੁੰਦੇ ਸੀ, ਤੇ ਉਹ ਸਾਨੂੰ ਫਿਰ ਇੱਥੇ ਦੀ ਲੱਭ ਗਈ ਵੀਡੀਓ, ਤੇ ਇੱਥੇ ਫਿਰ ਲੱਭ ਕੇ ਨੰਬਰ ਗੱਲ ਕੀਤੀ ਤਾਂ ਅੱਜ ਆਏ ਹਾਂ, ਪਹਿਲੇ ਦਿਨ ਹੀ ਆਏ ਅੱਜ।
ਹਾਂ, ਹਾਂਜੀ, ਤੁਸੀਂ ਪਹਿਲੇ ਦਿਨ ਆਏ ਤੇ ਪਹਿਲੇ ਪਹਿਲੇ ਦਿਨ ਮਤਲਬ ਆ ਕੇ ਕੀ ਉਮੀਦ ਲੈ ਕੇ ਆਏ ਹੋ, ਕੀ ਦਿਮਾਗ ਦੇ ਵਿੱਚ ਆ?
ਹਾਂਜੀ, ਵੀ ਦਵਾਈ ਖਾਵਾਂਗੇ ਇਹਨਾਂ ਦੇ, ਕਾੜੇ ਕੂੜੇ ਪੀਵਾਂਗੇ, ਠੀਕ ਹੋ ਜਾਵਾਂਗੇ।
ਠੀਕ ਹੋ ਜਾ। ਉਹ ਦਵਾਈਆਂ ਖਾ ਕੇ ਅੱਕ ਗਏ?
ਨਹੀਂ, ਆਹੋ ਮਹੀਨਾ ਕੁ ਹੋ ਗਿਆ ਉਹ ਵੀ, ਪਰ ਮੈਂ ਇਹਨਾਂ ਨੂੰ ਲੱਭਦਾ ਸੀ ਪਹਿਲੇ ਵੀ, ਵੀਡੀਓ ਮੈਂ ਦੇਖਦਾ ਸੀ ਬਹੁਤ ਜਿਨ੍ਹਾਂ ਦੀ।
ਅੱਛਾ, ਇਹਨਾਂ ਨੂੰ ਪਹਿਲਾਂ ਹੀ ਲੱਭਦੇ। ਅਰੇ ਵਾਹ। ਹੁਣ ਜਿਵੇਂ ਇਹ ਜਿਹੜਾ ਕਾੜਾ ਆ ਉਹ ਉਰੇ ਤਿਆਰ ਹੋ ਰਿਹਾ, ਲੋਕ ਬਾਬਾ ਜੀ ਵੀ ਆ ਗਏ ਨੇ, ਤਾਂ ਆਪਾਂ ਵੈਦ ਸਾਹਿਬ ਨਾਲ ਵੀ ਜਿਹੜੀ ਆ ਗੱਲਬਾਤ ਕਰ ਲੈਂਦੇ ਆ ਸਾਰੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਭਸਮਾਂ ਜਿਹੜੀਆਂ ਨੇ ਉਹ ਮਿਲਾਈਆਂ ਜਾਂਦੀਆਂ ਨੇ ਇਸ ਕਾੜੇ ਨੂੰ। ਤੁਸੀਂ ਦੇਖ ਸਕਦੇ ਹੋ ਕਿ ਉੱਪਰ ਜੀ ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਕਿ ਨੇੜੇ ਤੋਂ ਦਿਖਾਣ ਇੱਕ ਵਾਰ, ਕਿ ਨੇੜੇ ਤੋਂ ਤੁਸੀਂ ਦੇਖ ਸਕਦੇ ਹੋ ਕਿ ਇਹ ਭਸਮਾਂ ਦਾ ਜਿਹੜਾ ਸੇਵਨ ਕੀਤਾ ਵਾ। ਬਾਬਾ ਜੀ, ਇੱਕ ਗੱਲ ਆ ਜਾਂਦੀ ਹੈ ਕਿ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਮਿਲਾਈ ਜਾਂਦੀ ਹੈ, ਬਹੁਤ ਕਮੈਂਟ ਆਉਂਦੇ ਨੇ ਨੀਚੇ।
ਪਹਿਲਾਂ ਤਾਂ ਮੈਂ ਤੁਹਾਡਾ ਰਹਿਮਤ TV ਦਾ ਬੜਾ ਧੰਨਵਾਦੀ ਹਾਂ, ਜਿਹੜਾ ਤੁਸੀਂ ਬੜਾ ਸਹਿਯੋਗ ਦਿੱਤਾ ਸਾਡਾ, ਹੈ ਨਾ।
ਹੂੰ ਬਹੁਤ। ਹਾਂਜੀ ਹਾਂਜੀ,
ਅਤੇ ਇਹਦੇ ਵਿੱਚ ਯਾਰ ਦੇਖੋ, ਇਹ ਕੁਦਰਤ ਦਾ ਖੇਡ ਹੈ,
ਸਾਰੀ ਕੁਦਰਤ।
ਕੁਦਰਤ ਦਾ। ਕਹਿੰਦੇ ਜਦੋਂ ਪਰਮਾਤਮਾ ਬੰਦੇ ਨੂੰ ਚਾਹੇ ਨਾ, ਕਿਤੇ ਵੀ ਲਿਜਾ ਸਕਦਾ।
ਹੂੰ
ਇਹ ਗੱਲ ਰੀਅਲਟੀ ਹੈ, ਪ੍ਰੂਫ ਹੈ,
ਇਹ ਪ੍ਰਭੂ, ਬਿਲਕੁਲ।
ਹੈ ਨਾ। ਆਪਾਂ ਜਿੱਦਣ ਪਹਿਲੇ ਦਿਨ ਹੀ ਉਰੇ ਆਏ ਸੀਗੇ,
ਹੂੰ
ਉੱਦਣ ਵੀ ਇੰਨੇ ਹੀ ਗੱਡੀਆਂ ਦਾ ਕਾਫਲਾ ਸੀਗਾ।
ਇੰਨੇ ਉਹ ਰਸ਼, ਇੰਨੇ ਉਹ ਭੀੜ, ਇੰਨਾ ਹੀ ਪਿਆਰ
ਹਾਂ, ਇੰਨੇ ਹੀ। ਨਾ ਆਪਣਾ ਇੱਥੇ ਕੋਈ ਯਾਰ ਦੋਸਤ, ਨਾ ਕੋਈ ਰਿਸ਼ਤੇਦਾਰ ਆਲੇ ਦੁਆਲੇ ਏਰੀਏ 'ਚ, ਨਾ ਕੋਈ ਮਿੱਤਰ ਪਿਆਰਾ, ਕੋਈ ਵੀ ਬੰਦਾ ਨਹੀਂ ਸੀ ਆਪਣਾ ਵਾਕਫ।
ਕਿ ਕਿਸੇ ਨੂੰ ਕਿਹਾ ਹੋਵੇ। ਹਾਂ।
ਸਿਰਫ ਉਹ ਬਾਪੂ ਸੀਗਾ ਜਿਹੜਾ ਦਵਾਈ ਲੈਂਦਾ, ਉਹਨੇ ਹੀ ਜਗ੍ਹਾ ਦਵਾਈ ਸੀਗੀ, ਉਹਨੇ ਹੀ ਇਹ ਤਿਆਰ ਕਰਵਾਇਆ ਸਾਰਾ ਹੋਸਪਿਟਲ।
ਹੂੰ
ਆਪਾਂ ਤਾਂ ਬਸ ਉੱਦਣ ਆਏ ਹਾਂ ਜਿੱਦਣ ਇੱਥੇ ਓਪਨਿੰਗ ਕਰਨੀ ਸੀਗੀ, ਵੀ ਮਰੀਜ਼ਾਂ ਨੂੰ ਟਾਈਮ ਦਿੱਤਾ ਸੀ ਵੀ ਭਾਈ ਇੱਧਰ ਆ ਜਾਓ।
ਦਵਾਈ, ਹਾਂ,
ਔਰ ਕੁਦਰਤ ਦਾ ਖੇਡ ਹੈ ਵੀ ਦੇਖੋ, ਲੁਧਿਆਣੇ ਫੇਰ ਓਨਾ ਹੀ ਰਸ਼ ਆ,
ਉਨਾ ਹੀ ਪਿਆਰ ਮਿਲ ਰਿਹਾ।
ਇੰਨਾ ਇੱਥੇ ਹੋ ਗਿਆ।
ਤੁਸੀਂ ਕੁਦਰਤੀ ਤਰੀਕੇ ਨਾਲ ਇਲਾਜ ਵੀ ਕਰਦੇ ਹੋ ਤਾਂ ਕੁਦਰਤ ਵੀ ਤੁਹਾਡੇ ਨਾਲ ਨਾਲ ਕਿਤੇ ਨਾ ਕਦਮ ਨਾਲ ਕਦਮ ਮਿਲਾ ਕੇ ਚੱਲਦੀ ਹੋ।
ਬਿਲਕੁਲ ਬਿਲਕੁਲ, ਉਹੀ ਗੱਲ ਆ, ਵਿਸ਼ਵਾਸ ਹੈ ਵੀ ਜਿਹੜਾ ਬੰਦਾ ਕੁਦਰਤ ਨਾਲ ਜੁੜਦਾ ਜਾਊਗਾ, ਕੁਦਰਤ ਉਹਨੂੰ ਨਾਲ ਜੋੜਦੀ ਜਾਂਦੀ ਹੈ, ਕੁਦਰਤ ਨਹੀਂ ਉਹਨੂੰ ਛੱਡਦੀ।
ਇਹ ਲੱਗਦਾ ਵਿਸ਼ਵਾਸ ਹੈ ਇਸ ਚੀਜ਼ ਤੇ ਕਰਦੇ ਹੋ ਕੁਦਰਤ ਨਹੀਂ। ਹਾਂ ਬਿਲਕੁਲ।
ਸਮਝ ਗਏ ਨਾ? ਜਿਹੜਾ ਉੱਪਰ ਵਾਲੀ ਚੀਜ਼ ਹੈ ਨਾ, ਜਿਹਨੂੰ ਕਹਿੰਦੇ ਆ ਵੀ ਪਰਮਾਤਮਾ,
ਹੂੰ
ਉਹ ਬਹੁਤ ਨੇੜੇ ਹੋ ਕੇ ਹੋ ਜਾਂਦਾ ਫਿਰ।
ਤੁਹਾਡੇ ਤਾਂ ਬਹੁਤ ਨੇੜੇ ਲੱਗਦਾ ਮੈਨੂੰ
ਨੇੜੇ ਹੀ ਕਹਿ ਸਕਦੇ, ਇੰਨੇ ਬਜ਼ੁਰਗਾਂ ਦਾ, ਮਾਵਾਂ ਦਾ, ਭੈਣਾਂ ਦਾ ਆਸ਼ੀਰਵਾਦ ਆ ਯਾਰ। ਪਹਿਲੇ ਦਿਨ ਆਉਣਾ, ਇੰਨਾ ਰਸ਼ ਹੋ ਜਾਣਾ, ਕੋਈ ਛੋਟੀ ਗੱਲ ਆ ਸਾਡੇ ਲਈ?
ਇਹ ਤਾਂ ਗੱਲ ਹੈ।
ਸਮਝ ਗਏ? ਅੱਜ ਵੀ ਕਿੰਨਾ, ਇੱਕ ਤੀਜੀ ਚੌਥੀ ਵਾਰੀ ਆਏ ਆਪਾਂ, ਹੈ ਨਾ।
ਹਾਂ, ਤੀਜੀ ਚੌਥੀ ਵਾਰ ਆਇਆ।
ਹਾਲੇ ਸ਼ਾਮ ਤੱਕ ਤੁਸੀਂ ਦੇਖਿਓ ਕਿੱਥੋਂ ਕਿੱਥੋਂ ਤੱਕ ਦੁਨੀਆ ਪਹੁੰਚ ਰਹੀ ਹੈ, ਰਸਤਿਆਂ ਜਾ ਰਹੀ ਹੈ ਜਿਹੜੀ ਹਲੇ।
ਹੂੰ
ਲੋਕ ਠੀਕ ਹੋ ਰਹੇ ਆ। ਹੁਣ ਪਿਛਲੀ ਵਾਰੀ ਜਿਹੜੇ ਸਾਡੇ ਇੱਕ ਪਹਿਲੇ ਦਿਨ ਤੁਸੀਂ ਇੰਟਰਵਿਊ ਸੁਣੀ ਹੋਣੀ ਆ, ਉਹਦੇ ਵਿੱਚ ਸਾਡੇ ਵੈਦ ਮੰਡਲ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਇਹ ਨਹੀਂ ਹੈਗਾ ਵੀ ਸਾਡੇ ਕੋਲ ਇਹ ਫਾਰਮੂਲੇਸ਼ਨ ਨਹੀਂ ਹੈਗੀ, ਪਰ ਸਾਡੇ ਤੋਂ ਕਹਿੰਦੇ ਰੱਬ ਕੰਮ ਹੀ ਨਹੀਂ ਲੈਣਾ ਚਾਹੁੰਦਾ।
ਹੂੰ ਹੂੰ ਕਿ ਡਿਊਟੀ ਬਾਵੇ ਦੀ ਲਾਈ ਹੋਈ ਹੈ।
ਕਹਿੰਦੇ ਇਹ ਇਹਨਾਂ ਦੀ ਕਿਸਮਤ 'ਚ ਲਿਖਿਆ ਹੋਇਆ।
ਬਿਲਕੁਲ।
ਜਦ ਕਿ ਉਹ ਸਾਡੇ ਉਸਤਾਦ ਨੇ, 30 ਸਾਲ ਵੱਡੇ ਆ ਮੇਰੇ ਤੋਂ, 70 ਸਾਲ ਦੀ ਉਮਰ ਆ, 76 ਸਾਲ ਦੀ ਉਹਨਾਂ ਦੀ ਉਮਰ ਆ।
ਉਸਤਾਦ ਨੇ, ਹਾਂ ਬਿਲਕੁਲ, ਤਜਰਬੇ 'ਚ ਵੀ। ਹਾਂ।
ਉਹਨਾਂ ਦਾ ਵਰਡ ਹੈ ਵੀ ਇਹ ਮੇਰੀ ਕਿਸਮਤ 'ਚ ਕਹਿੰਦੇ ਸੇਵਾ ਨਹੀਂ ਲਿਖੀ ਹੋਈ, ਚਾਹੇ ਮੈਨੂੰ ਫਾਰਮੂਲੇਸ਼ਨ ਪਤਾ, ਕਹਿੰਦੇ ਹੋ ਸਕਦਾ ਸਾਡੇ ਕਈ ਵੈਦ ਮੰਡਲ 'ਚ ਕਈਆਂ ਨੂੰ ਪਤਾ ਹੋਵੇ, ਪਰ ਪਰਮਾਤਮਾ ਨੇ ਉਹਨਾਂ ਤੋਂ ਸੇਵਾ ਹੀ ਨਹੀਂ ਲੈਣੀ।
ਹੂੰ
ਇਹ ਸੇਵਾ ਇਹਦੇ ਹੱਥ ਲਿਖਤੀ ਹੈ,
ਸਹੀ ਗੱਲ ਹੈ, ਇਹ ਗੱਲ ਦੇ ਵਿੱਚ ਮੈਂ ਵੀ ਐਗਰੀ ਕਰਦਾ ਕਿਉਂਕਿ ਪਰ ਭਾਜੀ ਇੱਕ ਚੀਜ਼ ਮੈਨੂੰ ਵੇਖਣ ਨੂੰ ਮਿਲ ਜਾਂਦੀ ਹੈ, ਉਮਰ ਕੋਈ ਜ਼ਿਆਦਾ ਨਹੀਂ ਹੁੰਦੀ ਹੈਗੀ।
ਹੈ ਨਾ।
ਮੈਂ ਬਹੁਤ ਮਰੀਜ਼ਾਂ ਨਾਲ ਗੱਲ ਵੀ ਕਰਦਾ ਆ, 40 45 ਸਾਲ, 50 ਸਾਲ। ਇਹ ਸਮੱਸਿਆ ਦਾ ਮੇਨ ਕਾਰਨ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਬਹੁਤ ਅਟੈਂਡ ਕਰਦੇ ਹੋ, ਲੋਕਾਂ ਦੀਆਂ ਗੱਲਾਂ ਸੁਣਦੇ ਹੋ।
ਸਮੱਸਿਆ ਦਾ ਮੇਨ ਕਾਰਨ ਅਸੀਂ ਸਵੇਰ ਤੋਂ ਹੀ ਜ਼ਹਿਰ ਸ਼ੁਰੂ ਕਰਦੇ ਹਾਂ।
ਜਿਵੇਂ ਕਿ ਜ਼ਹਿਰ ਦੇ ਵਿੱਚ।
ਪਹਿਲੀ ਚੀਜ਼ ਅਸੀਂ ਟੁੱਥਬਰੱਸ਼ ਜ਼ਹਿਰ ਹੈਗਾ, ਕੈਮੀਕਲ ਯੁਕਤ ਹੈ,
ਹੂੰ
ਸਮਝ ਗਏ? ਮੈਂ ਕਦੇ ਟੁੱਥਪੇਸਟ ਤੇ ਤੁਹਾਡੇ ਬਰੀਕੀ ਨਾਲ ਕਦੇ ਆਪਾਂ ਬ੍ਰੌਡਕਾਸਟ ਕਰਾਂਗੇ, ਉਹਦੇ 'ਚ ਦੱਸੂਗਾ।
ਬਿਲਕੁਲ ਬਿਲਕੁਲ, ਹਾਂ।
ਸਵੇਰ ਤੋਂ ਆਪਾਂ ਪਹਿਲੀ ਜਿਹੜੀ ਚੀਜ਼ ਆ, ਬੱਚਿਆਂ ਤੋਂ ਲੈ ਕੇ, ਬੱਚਿਆਂ ਨੂੰ ਜ਼ਿਆਦਾ ਮਿੱਠਾ ਵਧੀਆ ਦਿੰਦੇ ਆ ਜ਼ਹਿਰ ਉਹ, ਵੱਡਿਆਂ ਨੂੰ ਉਦੋਂ ਵੱਡਾ।
ਹੂੰ
ਜਿੰਨੀ ਉਹਦੇ ਵਿੱਚ ਕਲੀਨਤਾ ਜ਼ਿਆਦਾ ਆ, ਜਿੰਨੀ ਝੱਗ ਜ਼ਿਆਦਾ ਆ, ਉਹ ਜ਼ਹਿਰ ਆ,
ਉਹ ਨਹੀਂ ਜ਼ਹਿਰ,
ਜ਼ਹਿਰ ਆ।
ਯਾਨੀ ਸਭ ਤੋਂ ਪਹਿਲੀ ਉਹ ਗਲਤੀ ਇਹੀ ਹੈ।
ਅੱਜ ਤੋਂ 30-35 ਸਾਲ ਪਹਿਲਾਂ ਲੋਕ ਕੋਈ ਟਾਹਲੀ ਦੀ ਦਾਤਣ ਕਰਦਾ ਸੀ, ਕੋਈ ਨਿੰਮ ਦੀ ਕਰਦਾ ਸੀ, ਕੋਈ ਹਲਦੀ ਰੱਖ ਕੇ ਮਾੜਾ ਜਿਹਾ ਸਰ੍ਹੋਂ ਦਾ ਤੇਲ ਮਲ ਲੈਂਦਾ ਸੀ, ਹੈ ਨਾ, ਕੋਈ ਦੇਸੀ ਨਮਕ ਹੀ ਮਲ ਲੈਂਦਾ ਸੀ। ਅੱਜ ਕੋਈ ਲੱਭਦਾ ਤੁਹਾਨੂੰ?
ਪਰ ਭਾਜੀ ਇਹ ਗੱਲ ਆ ਜਾਂਦੀ ਹੈ ਕਿ ਆਪਾਂ ਪ੍ਰੋਬਲਮ ਦੱਸਤੀ, ਹੁਣ ਇਹਦਾ ਹੱਲ ਵੀ ਚਾਹੁੰਦੇ ਨੇ ਲੋਕ।
ਹੱਲ ਚਾਹੁੰਦੇ ਨੇ, ਹੱਲ ਹੁੰਦਾ ਗਾ। ਅੱਜ ਕਿਹੜਾ ਕੋਈ ਟਾਹਲੀ ਦੀਆਂ ਦਾਤਣਾਂ ਨਹੀਂ ਮਿਲਦੀਆਂ, ਨਿੰਮ ਦੀਆਂ ਦਾਤਣਾਂ ਨਹੀਂ ਮਿਲਦੀਆਂ। ਲੋਕ ਜਵਾਕ ਲੈ ਕੇ ਖੜ੍ਹੇ ਰਹਿੰਦੇ ਅੱਡੇ 'ਤੇ, ਲੈਂਦੇ ਨਹੀਂ।
ਲੋਕੀ ਐਡਿਕਟ ਹੋ ਗਏ ਨੇ, ਪਰ ਲੋਕੀ ਐਡਿਕਟ ਹੋ ਗਏ ਨੇ, ਉਹ ਕਹਿੰਦੇ ਯਾਰ ਸਾਡਾ ਤਾਂ ਸਰਦਾ ਨਹੀਂ ਫਿਰ ਇਹਦੇ ਬਿਨਾਂ।
ਉਹ ਆਪਣੇ ਆਪ ਨੂੰ ਬਦਲਣਾ ਪੈਣਾ ਨਾ। ਹੁਣ ਜੇ
ਹਾਂ, ਕਿ ਪਹਿਲਾਂ ਜਿਹੜਾ ਉਹ ਚੀਜ਼ ਸੀ ਉਹਨੂੰ ਉਰੇ ਲੈ ਕੇ ਆਏ ਹੋ, ਫਿਰ ਉਧਰ ਨੂੰ ਵੀ ਜਾਓ।
ਬੈਕ ਵੀ ਚਲੇ ਵੀ ਗਏ ਨਾ ਕਈ ਲੋਕ, ਇਹ ਤਾਂ ਹੈ ਨਹੀਂ 10-15% ਲੋਕਾਂ ਨੇ, ਬੱਚਿਆਂ ਨੇ ਵੀ ਜੀਵਨ ਬਦਲ ਲਿਆ ਨਾ ਪਿੱਛੇ ਨੂੰ। ਹੁਣ ਮੇਰੇ ਕੋਲ ਇੱਕ ਮੁੰਡਾ ਆਉਂਦਾ ਗਾ ਉੱਥੇ ਲੁਧਿਆਣੇ, ਬੜਾ ਤਕੜਾ ਬਿਜ਼ਨਸਮੈਨ ਆ।
ਹੂੰ
ਉਹ ਪਾਣੀ ਆਪਣੀ ਮੋਟਰ ਦਾ ਪੀਣ ਲੱਗ ਗਿਆ, ਫਿਲਟਰ ਛੱਡਤਾ ਉਹਨੇ, ਗੁੜ ਸ਼ੱਕਰ ਸੇਵਨ ਕਰਨ ਲੱਗ ਗਿਆ, ਹੈ ਨਾ। ਉਹਨੇ ਹਰ ਚੀਜ਼ ਔਰਗੈਨਿਕ ਪੈਦਾ ਕਰ ਲਈ ਆਪਣੇ ਘਰ 'ਚ, ਖੇਤਾਂ 'ਚ,
ਘਰ ਦੇ ਵਿੱਚ, ਖੇਤਾਂ 'ਚ।
ਵੀ ਚਲੋ ਅਸੀਂ ਘਰ ਦੇ ਘਰ ਦੇ ਹੀ ਖਾ ਲਾਂਗੇ, ਰਿਸ਼ਤੇਦਾਰੀ ਖਾ ਲਾਂਗੇ, ਯਾਰ ਦੋਸਤ ਮਿੱਤਰ ਹੀ ਲੈ ਜਾਣਗੇ। ਜਾਣੀ ਕਿ ਉਹਦਾ ਕੁਦਰਤੀ ਖਿਆਲ ਉੱਭਰਿਆ 30 ਸਾਲ ਦੇ ਬੱਚੇ ਦਾ,
30 ਸਾਲ ਦੇ ਵਿੱਚ।
ਹੈ ਨਾ, ਬੱਚਾ ਹੀ ਹੋ ਗਿਆ ਨਾ ਮੇਰੇ ਲਈ ਤਾਂ।
ਹੂੰ
ਅਤੇ ਉਹ ਕੁਦਰਤ ਵੱਲ ਮੁੜਿਆ ਨਾ, ਜਾਗਰੂਕ ਹੋਇਆ। ਜੇ ਅਸੀਂ ਐਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਹੋ ਸਕਦਾ ਕੋਈ ਨਾ ਕੋਈ ਤਾਂ ਰਾਹ ਪਊਗਾ ਨਾ।
ਜੇ 10 ਚੋਂ 2 ਵੀ ਮੁੜਦੇ ਨੇ ਤਾਂ ਐਂ ਲੱਗਦਾ ਕਿ ਚੱਲ ਕਿਸੇ ਨੇ ਤਾਂ ਸੁਣੀ।
ਚਲੋ ਅੱਗੇ ਉਹਨਾਂ ਨੂੰ ਵੀ ਦੋ ਦੇਖ ਕੇ ਹੋਰ ਬਚਣਗੇ, ਸਮਝ ਗਏ?
ਬਿਲਕੁਲ। ਹੂੰ
ਜਾਣੀ ਕਿ ਆਪਾਂ ਸ਼ੁਰੂ ਹੁਣ ਅੱਜ ਦਾ ਜਿਹੜਾ ਜੀਵਨ ਆ ਨਾ, ਇਹਨੂੰ ਬਨਾਵਟੀ ਬਣਾ ਲਿਆ, ਆਰਾਮ ਪ੍ਰਸਤ ਬਣਾ ਲਿਆ।
ਹੂੰ
ਵੀ ਹਰ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਚੀਜ਼ ਕੈਮੀਕਲ ਯੁਕਤ ਹੀ ਖਾ ਰਿਹਾ ਹੈਗਾ।
ਹੁਣ ਤਾਂ ਸੌਖਾ ਹੀ ਬਹੁਤ ਹੋ ਗਿਆ ਕਿ ਇੱਕ ਫੋਨ ਆ, ਫੋਨ ਦੇ ਉੱਤੇ ਤੁਸੀਂ ਇੱਕ ਆਰਡਰ ਹੀ ਮਾਰਨਾ, ਪਏ ਪਈ ਉਹ ਖਾ ਲੈਣਾ, ਪਏ ਪਈ ਚੱਲਣਾ।
ਹਾਂ ਬਸ ਉਹ ਸਾਰਾ ਉਹ ਦੇਖੋ, ਆਪਾਂ ਕੋਈ ਜਨਮ ਦਿਨ ਹੁੰਦਾ, ਕੋਈ ਵਿਆਹ ਦਾ ਜਾਂ ਕੋਈ ਐਨੀਵਰਸਰੀ ਮਨਾਉਂਦਾ ਹੈ ਨਾ, ਕੋਈ ਖੁਸ਼ੀ ਦਾ ਹੀ ਤਿਉਹਾਰ ਮਨਾਉਂਦਾ, ਖਵਾਉਣਾ ਜ਼ਹਿਰ ਹੈ।
ਹਾਂ। ਹੂੰ। ਭਾਈ ਹੁਣ ਜਿਵੇਂ ਮੈਂ ਦੇਖਦਾ ਆ, ਆਪਾਂ ਜਿਵੇਂ ਹੁਣ ਦਸੂਹੇ ਦੇ ਵਿੱਚ ਆ, ਆਪਾਂ ਕੁਰੂਕਸ਼ੇਤਰ ਵੀ ਜਾਂਦੇ ਹਾਂ, ਲੁਧਿਆਣੇ ਵੀ ਆ, ਮਾਨਸਾ ਵੀ ਹੈ, ਉਰੇ ਵੀ ਬਹੁਤ ਰਸ਼ ਹੈ। ਹੁਣ ਤੱਕ ਕਿੰਨੇ ਟੋਟਲ ਮਰੀਜ਼ ਆਪਣੇ ਕੋਲ ਨੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਯਾਰ ਪਿੱਛੇ ਮੋੜ ਤੇ ਮੈਂ ਆਪਰੇਸ਼ਨ ਤੋਂ ਰੋਕ ਤੇ?
5-7 ਹਜ਼ਾਰ ਮਰੀਜ਼ਾਂ ਦਾ ਤਾਂ ਫੇਸਬੁੱਕ 'ਤੇ ਰਿਵਿਊ ਪਿਆ ਹੋਇਆ,
5 ਤੋਂ 7 ਹਜ਼ਾਰ ਮਰੀਜ਼ਾਂ।
ਚੈੱਕ ਕਰ ਲਓ ਮੇਰੇ ਪੇਜ 'ਤੇ ਆ। 250-300 ਤਾਂ ਵੀਡੀਓ ਬਣੀ ਹੋਊਗੀ ਚੈਨਲਾਂ ਦੀ ਅੱਡ ਅੱਡ ਦੀ, 10 ਕੁ ਤਾਂ ਤੁਹਾਡੀ ਹੋ ਗਈਆਂ ਹੋਣਗੀਆਂ ਅਲੱਗ ਅਲੱਗ ਸ਼ਹਿਰਾਂ ਦੀਆਂ।
ਹੂੰ। ਬਿਲਕੁਲ ਬਿਲਕੁਲ।
ਇੱਦਾਂ ਹੀ ਕਾਫੀ ਬੰਦੇ ਆ ਜਿਨ੍ਹਾਂ 'ਚ 15-15, 20-20 ਵੀ ਹੋ ਗਈਆਂ ਹੋਣਗੀਆਂ।
ਪਰ ਇਹ ਹਿਸਾਬ ਨਾਲ ਵੇਖਿਆ
ਵੀ 300 ਚੈਨਲ ਹੈਗਾ ਜਿਹੜਾ ਮੇਰੇ ਪੇਜ 'ਤੇ ਪਿਆ ਔਰ 5 ਤੋਂ 7 ਹਜ਼ਾਰ ਮਰੀਜ਼ ਦਾ ਰਿਵਿਊ ਹੈਗਾ।
5 ਤੋਂ 7 ਹਜ਼ਾਰ।
ਹਾਂ, ਹੁਣ ਕੁਛ ਮਰੀਜ਼, ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇੱਥੇ 5, 7, 10 ਦਾ ਲੈ ਲੈਂਗੇ, 15 ਦਾ ਲੈ ਲੈਂਗੇ, 12 ਦਾ ਲੈ ਲੈਂਗੇ, ਬਾਕੀ ਤਾਂ ਸਾਰੇ ਨਿਕਲ ਜਾਣੇ ਆ।
ਹਾਂ।
ਕੋਈ ਤੁਹਾਡੇ ਤੋਂ ਪਹਿਲਾਂ ਆ ਗਿਆ, ਕੋਈ ਤੁਹਾਡੇ ਤੋਂ ਪਿੱਛੋਂ ਆ ਗਿਆ, ਹੈ ਨਾ।
ਹੂੰ। ਬਿਲਕੁਲ।
ਇੱਦਾਂ ਬਹੁਤ ਦੁਨੀਆ ਰਹਿ ਵੀ ਜਾਂਦੀ ਆ, ਹੈ ਨਾ।
ਹੂੰ।
ਚਲੋ ਆਪਾਂ ਕਿਹੜਾ ਕੋਈ ਕਿਸੇ ਨੂੰ ਰਿਕਾਰਡ ਦੇਣਾ ਜਾਂ ਕਿਸੇ ਨੂੰ ਦੱਸਣਾ, ਆਪਾਂ ਤਾਂ ਇਹ ਕਹਿੰਦੇ ਆ ਵੀ ਲੋਕਾਂ ਨੂੰ ਵੀ ਜਿੰਨਾ ਤੁਸੀਂ ਕੁਦਰਤ ਨਾਲ ਜੁੜੇਂਗੇ, ਉਨਾ ਕੁਦਰਤ ਤੁਹਾਨੂੰ ਠੀਕ ਕਰੂਗੀ।
ਹਾਂ।
ਜੇ ਕੋਈ ਜ਼ਰੂਰਤਮੰਦ ਆ, ਲੋੜਵੰਦ ਆ, ਉਹਦੇ ਲਈ ਅਸੀਂ ਖੜ੍ਹੇ ਆਂਗੇ, ਕਿਸੇ ਨੂੰ ਮੁੜਨ ਨਹੀਂ ਦਿੰਦੇ,
ਕੁਦਰਤ ਉਹਨੇ ਹੀ ਠੀਕ ਹੈ। ਅੱਛਾ, ਕਿਸੇ ਨੂੰ ਮੁੜਨ ਵੀ ਨਹੀਂ ਦਿੰਦੇ।
ਮੁੜਨ ਵੀ ਨਹੀਂ ਦਿੰਦੇ, ਹੈ ਨਾ। ਜੇ ਕੋਈ ਕਹੂਗਾ ਵੀ ਮੇਰੇ ਕੋਲ ਪੈਸਾ ਹੈ ਹੀ ਨਹੀਂ, ਤਾਂ ਵੀ ਉਹਨੂੰ ਦਵਾਈ ਦੇ ਕੇ ਤਾਂ ਭੇਜਾਂਗੇ ਨਾ ਆਪਾਂ,
ਹਾਂ, ਕਿ ਚੱਲ ਤੂੰ ਠੀਕ ਤਾਂ ਹੋ।
ਠੀਕ ਹੋ ਜਾ। ਆਪਣਾ ਮੇਨ ਮਕਸਦ ਪੈਸਾ ਕਮਾਉਣਾ ਤਾਂ ਹੈ ਹੀ ਨਹੀਂ ਗਾ,
ਹੂੰ। ਇਹ ਮੈਂ ਵੇਖਿਆ ਹੈ ਬਹੁਤ ਵਾਰ।
ਸਮਝ ਗਏ? ਵੀ ਆਪਾਂ ਕਿਸੇ ਨੂੰ ਕਹਾਂਗੇ ਵੀ ਤੇਰੇ ਕੋਲ ਪੈਸਾ ਨਹੀਂ ਤਾਂ ਦਵਾਈ ਨਹੀਂ ਮਿਲਣੀ ਭਾਈ, ਲੈ ਕੇ ਆ।
ਹੂੰ।
ਆਪਾਂ ਤੁਹਾਨੂੰ ਕਹਾਂਗੇ ਵੀ ਤੂੰ ਦਵਾਈ ਖਾ ਲਾ, ਪੈਸੇ ਦੀ ਕੋਈ ਗੱਲ ਨਹੀਂ, ਸਮਝ ਗਏ?
ਸਹੀ ਗੱਲ। ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰੇ।
ਬਹੁਤ ਬਹੁਤ ਧੰਨਵਾਦ।
ਇਹ ਤੁਸੀਂ ਦੇਖ ਵੀ ਸਕਦੇ ਹੋ ਕਿ ਭਾਈ ਇੱਕ ਗੱਲ ਦੱਸੋ, ਇਹਨੂੰ ਫਿਰ ਬਣਾਉਣ ਵਾਸਤੇ ਕਿੰਨਾ ਕੁ ਸਮਾਂ ਲੱਗ ਜਾਂਦਾ?
ਇਹਨੂੰ ਬਣਾਉਣ ਵਾਸਤੇ ਨਾ ਪਹਿਲਾਂ ਤਾਂ ਪਾਣੀ ਉਹ ਪੱਕਦਾ ਇਹਦੇ 'ਚ, ਪੱਕਦਾ, ਕੱਚੇ ਪਾਣੀ 'ਚ ਆਪਾਂ ਪਾ ਹੀ ਨਹੀਂ ਸਕਦੇ।
ਅੱਛਾ, ਇਕੱਲਾ ਪਾਣੀ ਪੱਕਦਾ ਪਹਿਲਾਂ? ਹਾਂ।
ਇਹਦਾ 3 ਕੁ ਘੰਟੇ ਦਾ ਪ੍ਰੋਸੈਸ ਹੈਗਾ ਗਾ ਇਹਦਾ।
3 ਘੰਟੇ ਦਾ।
ਹਾਂ,
ਹੁਣ ਜਿਵੇਂ ਕੋਈ ਚੀਜ਼ਾਂ ਵੀ ਇਹਦੇ ਵਿੱਚ ਮੈਂ ਦੇਖ ਰਿਹਾ ਹਾਂ।
ਦੇਖੋ, ਇਹ ਕਾੜ੍ਹੇ ਨੇ ਆਪਾਂ ਨੂੰ ਪੂਰਾ ਵਰਲਡ ਦਿਖਾਇਆ,
ਪੂਰੀ ਦੁਨੀਆ ਦਾ।
ਪੂਰੀ ਦੁਨੀਆ ਦਾ।
ਹੂੰ।
ਪਿੱਛੇ ਜੇ ਤੁਹਾਡੀ ਵੀਡੀਓ 'ਚ ਆਇਆ ਸੀ, ਯੂਕੇ ਤੋਂ ਮੁੰਡਾ ਆਇਆ ਸੀ, ਹੈ ਨਾ, ਜਿਹੜਾ ਸਪੈਸ਼ਲ ਆਇਆ ਸੀ, ਹੈ ਨਾ।
ਯੂਕੇ ਤੋਂ ਆਇਆ ਸੀ ਸਪੈਸ਼ਲ। ਹਾਂ।
ਅਤੇ ਇੱਦਾਂ ਹੀ ਕਈ ਕੰਟਰੀਆਂ ਤੋਂ ਸਪੈਸ਼ਲ ਕਾੜ੍ਹੇ ਕਰਕੇ ਹੀ ਬੰਦੇ ਆਪਣੇ ਕੋਲੇ ਪਹੁੰਚ ਰਹੇ ਆ ਵੀ ਯਾਰ ਕਾੜ੍ਹਾ ਪੀ ਕੇ ਆਉਣਾ,
ਇਹ ਕਾੜਾ ਪੀ ਕੇ।
ਸਮਝ ਗਏ? ਹਰ ਮਹੀਨੇ ਘੱਟੋ ਘੱਟ 5, 7, 10 ਫੈਮਲੀਆਂ, ਸਰਦੀਆਂ 'ਚ ਤਾਂ ਬਾਹਲੀਆਂ ਹੀ ਆਈਆਂ ਸੀ।
ਹੂੰ।
ਇਹ ਪਿਆਰ ਆ ਤੁਹਾਡੇ।
ਹਨਾ, ਸਰਦੀਆਂ 'ਚ ਬਹੁਤ ਜ਼ਿਆਦਾ ਹੋ ਗਈਆਂ ਸੀ। ਇਹ ਦੇਖੋ ਵੀ ਬਾਹਰਲੀਆਂ ਕੰਟਰੀਆਂ ਤੱਕ ਸਾਨੂੰ ਇਸ ਕੁਦਰਤ ਦੇ ਖੇਡ ਨੇ ਰਚਾਇਆ,
ਨਹੀਂ, ਇਹ ਤਾਂ ਗੱਲ ਇਹ ਤਾਂ ਗੱਲ ਬਿਲਕੁਲ।
ਹਨਾ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ।
ਲੋਕ ਠੀਕ ਹੋਏ, ਲੋਕਾਂ ਨੇ ਦੱਸਿਆ ਅੱਗੇ ਦੀ ਅੱਗੇ, ਲੋਕ ਬਾਹਰਲੀਆਂ ਕੰਟਰੀਆਂ ਵਾਲੇ ਇੱਥੇ ਆਪਣੇ ਮਾਂ-ਬਾਪ ਨੂੰ ਫੋਨ ਕਰਕੇ ਕਹਿ ਰਿਹਾ ਵੀ ਤੁਸੀਂ ਉੱਥੇ ਚਲੇ ਜਾਓ।
ਠੀਕ ਹੋਏ ਨੇ ਤੁਹਾਡੇ ਤੱਕ। ਹਾਂ, ਉਹਦੇ ਕੋਲ ਚੱਲ ਜਾਓ ਭਾਈ, ਬਾਵੇ ਵੈਦ ਕਾੜੇ ਵਾਲੇ ਕੋਲ ਚੱਲ ਜਾਓ।
ਹਾਂ, ਸਮਝ ਗਏ ਨਾ।
ਕਾੜੇ ਵਾਲੇ ਨਾਮ ਤੋਂ ਹੀ ਹੁਣ ਤਾਂ ਮਸ਼ਹੂਰ ਹੋ ਗਏ।
ਉੱਥੋਂ ਹੈਰਾਨਗੀ ਹੁੰਦੀ ਆ ਵੀ ਦੇਖੋ ਬਾਹਰਲੀ ਕੰਟਰੀ 'ਚੋਂ ਬੱਚਾ ਆਪਣੇ ਮਾਂ-ਬਾਪ ਨੂੰ ਕਹਿ ਰਿਹਾ ਵੀ ਤੂੰ ਇੱਕ ਵਾਰੀ ਉੱਥੇ ਜਾਇਆ।
ਜਾਇਆ, ਬਿਲਕੁਲ ਜੀ, ਬਿਲਕੁਲ।
ਚਲੋ ਉਹਨਾਂ ਦੇ ਵੀ ਧੰਨਵਾਦੀ ਆ ਜਿਹੜੇ ਵਿਚਾਰੇ ਭੇਜ ਰਹੇ।
ਧੰਨਵਾਦ ਜੀ, ਮੈਂ ਭੇਜ ਰਹੇ। ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ। ਤੇ ਤੁਸੀਂ ਵੀ ਦੇਖ ਸਕਦੇ ਹੋ ਕਿ ਬਾਬਾ ਭਾਜੀ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ। ਇਸ ਵਕਤ ਮੈਂ ਦਸੂਹੇ ਦੇ ਪਿੰਡ ਦੇ ਵਿੱਚ ਹਾਂ ਤੇ ਤੁਸੀਂ ਅੰਦਰ ਇਕੱਠ ਜਿਹੜਾ ਆ ਲੋਕਾਂ ਦਾ, ਇਹ ਕਾੜਾ ਜਿਹੜਾ ਆ। ਹਾਂਜੀ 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 ਹਾਂ, ਮੈਂ ਮੇਰੇ
ਉਹ ਦੇਖਿਆ ਨਾ, ਇਹਨਾਂ ਦੀ ਪੂਰੀ ਛਾਤੀ ਫਸਿਆ ਪਿਆ ਸੀ ਕੰਮ ਇਹਨਾਂ ਦਾ, ਹੁਣ ਐਨ ਠੀਕ ਨੇ।
ਹਾਂ ਜੀ ਹਾਂ, ਪੂਰੀ ਛਾਤੀ। ਆ ਜਾਓ, ਆ ਜਾਓ। ਲੈ ਫਿਰ ਹੁਣ ਤਾਂ ਆਪਾਂ ਗੱਲੇ ਕਰ ਲੈਂਦੇ ਹਾਂ ਤੁਹਾਡੇ ਨਾਲ। ਨਹੀਂ, ਫਿਰ ਵੀ ਕਿੰਨਾ ਕੁ ਫਰਕ ਆ?
ਮੈਂ 70% ਠੀਕ ਹਾਂ।
70%।
ਜੀ।
ਇਹਨਾਂ ਨੂੰ ਹੋਏ ਵੀ ਹਲੇ 3 ਮਹੀਨੇ ਆ, ਪਰ ਇਹ ਨਾ ਇਹਨਾਂ ਦਾ ਜਿਹੜਾ
3 ਮਹੀਨੇ ਹੋਏ ਮੈਨੂੰ ਆਏ ਨੂੰ।
ਹਾਂ ਜੀ,
ਡਾਈਟ ਚਾਰਟ ਦਾ ਤਰੀਕਾ ਸੀਗਾ, ਪਰਹੇਜ਼ ਦਾ ਤਰੀਕਾ ਸੀਗਾ, ਕਈ ਬੰਦੇ ਨਾ ਜਦੋਂ ਆਪਾਂ ਡਾਈਟ ਚਾਰਟ ਸਮਝਾਉਂਦੇ ਆ ਉਹਨੂੰ ਪ੍ਰੋਪਰਲੀ ਅਪਣਾ ਲੈਂਦੇ ਆ, ਉਹ ਇੱਕ ਵੀ ਚੀਜ਼ ਇੱਧਰ ਉੱਧਰ ਨਹੀਂ ਕਰਦੇ।
ਕਰਦੇ।
ਪਰ ਜਦੋਂ ਉਹ ਚੀਜ਼ 'ਤੇ ਉਤਰੇ ਆਉਂਦੇ ਨੇ ਫਿਰ ਉਹ ਰਿਜ਼ਲਟ ਬੜੀ ਜਲਦੀ ਆਉਂਦਾ।
ਕਿੰਨੇ ਕੁ ਪਰਹੇਜ਼ ਦੱਸੇ ਜੀ? ਔਖਾ ਤਾਂ ਨਹੀਂ ਲੱਗਿਆ ਪਰਹੇਜ਼?
ਨਹੀਂ ਨਹੀਂ, ਜੋ ਨੋਰਮਲ ਆ, ਇਹ ਕੋਈ ਜ਼ਿਆਦਾ ਨਹੀਂ ਹੈ।
ਹਾਂ,
ਆਪਾਂ ਉਹਨਾਂ ਫੋਲੋ ਕਰ ਲਾਂਗੇ ਜੋ ਪਰਹੇਜ਼ ਦੱਸਦੇ ਨੇ ਅਤੇ ਬਹੁਤ ਜਲਦੀ ਇਹਨੂੰ ਕਰ ਲਾਂਗੇ, ਕਵਰ ਕਰ ਲਾਂਗੇ।
ਜਿਹੜੇ ਕਵਰ ਕਰ ਲਾਂਗੇ, ਤੁਸੀਂ ਕਵਰ ਕਰ ਲਿਆ ਲਗਭਗ।
ਜੀ ਜੀ।
ਬਿਲਕੁਲ।
ਪਰਹੇਜ਼ ਮੈਂ ਕਹਿੰਦਾ ਵੀ ਜਿਹੜਾ ਖੁਦ ਆਯੁਰਵੈਦਿਕ ਆ ਨਾ, ਇਹਦਾ ਦੂਜਾ ਨਾਮ ਹੀ ਪਰਹੇਜ਼ ਹੈ।
ਹਾਂ, ਆਯੁਰਵੇਦ ਦਾ ਦੂਜਾ ਨਾਮ ਹੀ ਪਰਹੇਜ਼ ਹੈ।
ਪਰਹੇਜ਼ ਹੈ। ਜਿਹੜਾ ਬੰਦਾ ਪਰਹੇਜ਼ ਨਹੀਂ ਕਰ ਸਕਦਾ, ਡਾਈਟ ਚਾਰਟ 'ਤੇ ਨਹੀਂ ਚੱਲ ਸਕਦਾ, ਮੈਂ ਉਹਨੂੰ ਅੱਜ ਵੀ ਅਪੀਲ ਕਰਦਾ ਵੀ ਉਹ ਸਾਡੇ ਕੋਲੇ ਨਾ ਆਵੇ,
ਹਾਂ, ਜਿਹੜਾ ਪਰਹੇਜ਼ ਨਹੀਂ ਕਰ ਸਕਦਾ ਉਹ ਬੇਸ਼ੱਕ ਤੁਹਾਡੇ ਕੋਲ ਨਾ ਆਵੇ,
ਨਾ ਆਵੇ, ਉਹ ਪੈਸੇ ਹੀ ਖਰਾਬ ਕਰੂਗਾ, ਸਮਾਂ ਖਰਾਬ ਕਰੂਗਾ, ਕਿਉਂਕਿ ਪਰਹੇਜ਼ ਇੰਨਾ ਜ਼ਰੂਰੀ ਹੈ।
ਪਰਹੇਜ਼ ਇੰਨਾ ਜ਼ਿਆਦਾ ਜ਼ਰੂਰੀ ਹੈ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਭਾਈ ਕਹਿੰਦੇ ਇਲਾਜ ਨਾਲੋਂ ਪਰਹੇਜ਼ ਚੰਗਾ, ਤੇ ਬਾਬਾ ਬਾਜੀ ਨੇ ਵੀ ਇਹੀ ਗੱਲ ਕਹੀ ਹੈ ਕਿ ਭਾਈ ਜੇ ਪਰਹੇਜ਼ ਨਹੀਂ ਕਰ ਸਕਦੇ ਤਾਂ ਬੇਸ਼ੱਕ ਉਰੇ ਨਾ ਆਓ, ਕਿਉਂਕਿ ਪਰਹੇਜ਼ ਹੀ ਸਭ ਤੋਂ ਪਹਿਲਾਂ ਆ ਜਿਹੜੀ ਇਲਾਜ ਦੀ ਪਹਿਲੀ ਪੌੜੀ ਆ। ਤੇ ਹੁਣ ਤੁਸੀਂ ਦੇਖਦੇ ਹੋ ਕਿ ਕਾੜਾ ਵੀ ਜਿਹੜਾ ਉਹ ਵਰਤਾਇਆ ਜਾਣਾ ਆ, ਉਹ ਤੁਸੀਂ ਦੇਖ ਵੀ ਸਕਦੇ ਹੋ, ਤੇ ਲੋਕ ਜਿਹੜੇ ਨੇ ਉਹ ਕਾੜਾ ਵਰਤਾਇਆ ਜਾਊਗਾ। ਆਪਾਂ ਤੁਹਾਨੂੰ ਉਹ ਵੀ ਕਾੜੇ ਪੀਣ ਵੇਲੇ ਆਪਾਂ ਲੋਕਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ।